ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ੰਮੀ ਡਾਵਰਾ। ਦੋਸਤੋ, ਕਿਹਾ ਜਾਂਦਾ ਹੈ ਕਿ ਨਿਰੋਗ ਸਰੀਰ ਦੇ ਵਿੱਚ ਹੀ ਨਿਰੋਗ ਆਤਮਾ ਦਾ ਵਾਸ ਹੁੰਦਾ ਹੈ। ਅਸੀਂ ਜਨਮ ਤੋਂ ਲੈ ਕੇ ਮਰਨ ਤੱਕ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਕਈ ਵਾਰ ਕੁਝ ਖਾਣ ਪੀਣ ਦੀਆਂ ਅਜਿਹੀਆਂ ਚੀਜ਼ਾਂ ਖਾ ਲੈਂਦੇ ਹਾਂ ਜਿਸ ਦੇ ਨਾਲ ਸਾਡਾ ਇਹ ਸਰੀਰ ਅਰੋਗ ਨਹੀਂ ਰਹਿੰਦਾ, ਭਾਵ ਅਸੀਂ ਰੋਗੀ ਹੋ ਜਾਂਦੇ ਹਾਂ। ਬਚਪਨ ਤੋਂ ਲੈ ਕੇ ਜਵਾਨੀ ਤੱਕ, ਫਿਰ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਸਾਨੂੰ ਪਹਿਲਾਂ ਦਿੱਤੀਆਂ ਜਾਂਦੀਆਂ ਸਨ ਜਿਸ ਦੇ ਨਾਲ ਸਾਡਾ ਸਰੀਰ, ਸਾਡੀ ਆਤਮਾ ਅਰੋਗ ਰਹੇ, ਲੇਕਿਨ ਫਿਰ ਵੀ ਕੁਝ ਹੋ ਜਾਂਦਾ ਹੈ। ਅੱਜ ਜਿੱਥੇ ਪੂਰਾ ਵਿਸ਼ਵ, ਪੂਰਾ ਭਾਰਤ, ਪੂਰਾ ਦੇਸ਼, ਖਾਸ ਕਰਕੇ ਪੰਜਾਬ ਵਿਸਾਖੀ ਦਾ ਤਿਉਹਾਰ ਮਨਾਉਂਦਾ ਹੈ ਇਹਨਾਂ ਦਿਨਾਂ ਦੇ ਵਿੱਚ, ਉੱਥੇ ਹੀ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ ਪੋਸ਼ਣ ਪਖਵਾੜਾ। ਭਾਵ 8 ਅਪ੍ਰੈਲ ਤੋਂ ਲੈ ਕੇ 22 ਅਪ੍ਰੈਲ ਤੱਕ ਅਸੀਂ ਉਹ ਦਿਨ ਮਨਾ ਰਹੇ ਹਾਂ ਜਿਹੜੇ ਦੱਸਦੇ ਨੇ ਕਿ ਅਸੀਂ ਕਿਸ ਤਰ੍ਹਾਂ ਦਾ ਖਾਣਾ ਹੈ, ਕਿਸ ਤਰ੍ਹਾਂ ਦਾ ਪਹਿਨਣਾ, ਕਿਸ ਤਰ੍ਹਾਂ ਅਸੀਂ ਅਰੋਗ ਰਹਿਣਾ। ਅੱਜ ਸਾਡੇ ਅੱਜ ਦੀ ਚਰਚਾ ਪ੍ਰੋਗਰਾਮ ਦੇ ਵਿੱਚ ਵਿਸ਼ਾ ਵੀ ਇਸ ਪਖਵਾੜੇ ਨੂੰ ਲੈ ਕੇ ਹੈ, ਪੋਸ਼ਣ ਪਖਵਾੜਾ ਇੱਕ ਚਰਚਾ। ਪੋਸ਼ਣ ਪਖਵਾੜਾ ਕੀ ਹੈ, ਕਿਉਂ ਮਨਾਇਆ ਜਾਂਦਾ ਹੈ? ਇਸ ਵਾਰ ਦਾ ਜਿਹੜਾ ਥੀਮ ਹੈ ਪੋਸ਼ਣ ਪਖਵਾੜੇ ਦਾ, ਉਹ ਵੀ ਇਹੀ ਹੈ, ਗਰਭਵਤੀ ਮਹਿਲਾਵਾਂ ਆਪਣਾ ਪੋਸ਼ਣ ਕਿਵੇਂ ਕਰਨ, 2 ਸਾਲ ਦੇ ਬੱਚਿਆਂ ਤੱਕ ਦਾ ਪੋਸ਼ਣ ਕਿਸ ਤਰ੍ਹਾਂ ਹੋਵੇ, ਜਵਾਨ ਹੁੰਦੀਆਂ ਲੜਕੀਆਂ ਪੋਸ਼ਿਤ ਕਿਸ ਤਰ੍ਹਾਂ ਰਹਿ ਸਕਣ ਤੇ ਉਹ ਮਾਤਾਵਾਂ ਜਿਹੜੀਆਂ ਮਾਤਾ ਬਣੀਆਂ ਨੇ ਉਹ ਆਪਣਾ ਪੋਸ਼ਣ ਕਿਸ ਤਰ੍ਹਾਂ ਕਰ ਸਕਣ। ਇਹ ਅੱਜ ਦੇ ਥੀਮ ਨੇ। ਗੱਲ ਵੀ ਅਸੀਂ ਮਾਹਿਰਾਂ ਨਾਲ ਇਹੀ ਕਰਨੀ ਹੈ। ਹੋਰ ਵੀ ਗੱਲਾਂ ਕਰਾਂਗੇ ਕਿ ਸੀਨੀਅਰ ਸਿਟੀਜ਼ਨ ਜਿਹੜੇ ਹੈ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ, ਉਹਨਾਂ ਨੂੰ ਕੀ ਦਿੱਤਾ ਜਾਵੇ। ਬਹੁਤ ਸਾਰੀਆਂ ਗੱਲਾਂ ਅਸੀਂ ਆਪਣੇ ਮਾਹਿਰਾਂ ਨਾਲ ਕਰਨੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮਾਹਿਰਾਂ ਨਾਲ ਮਿਲਾ ਦਾਂ। ਮੇਰੇ ਨਾਲ ਬੈਠੇ ਨੇ ਡਾਕਟਰ ਰਾਜੀਵ ਮਹਿਤਾ ਜੀ, ਜੋ ਕਿ ਆਯੁਰਵੈਦਿਕ ਮੈਡੀਕਲ ਅਫਸਰ ਨੇ ਪੰਜਾਬ ਦੇ ਵਿੱਚ। ਇਹਨਾਂ ਕੋਲੋਂ ਜਾਣਾਂਗੇ ਕਿ ਆਖਿਰ ਕਿਹੜੀਆਂ ਅਜਿਹੀਆਂ ਚੀਜ਼ਾਂ ਅਸੀਂ ਐਸੀਆਂ ਖਾ ਰਹੇ ਹਾਂ ਜਿਸ ਦੇ ਨਾਲ ਅੱਜ ਬਿਮਾਰੀਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤੇ ਦੂਸਰੇ ਮਾਹਿਰ ਨੇ ਨੇਹਾ ਅਰੋੜਾ, ਜੋ ਕਿ ਡਾਈਟੀਸ਼ੀਅਨ ਨੇ। ਨੇਹਾ ਜੀ ਕੋਲੋਂ ਬਹੁਤ ਕੁਝ ਜਾਣਾਂਗੇ ਕੀ ਖਾਣਾ ਚਾਹੀਦਾ ਹੈ, ਕਿਉਂਕਿ ਸਾਡਾ ਥੀਮ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅੱਜ ਦੇ ਜਿਹੜੇ ਬੱਚੇ ਜਨਮ ਲੈ ਰਹੇ ਨੇ ਉਹਨਾਂ ਬਾਰੇ ਹੈ, ਜਾਂ ਗਰਭਵਤੀ ਮਹਿਲਾਵਾਂ ਬਾਰੇ ਹੈ, ਜਾਂ ਜਵਾਨ ਹੁੰਦੀਆਂ ਲੜਕੀਆਂ ਬਾਰੇ ਹੈ, ਉਹ ਕਿਸ ਤਰ੍ਹਾਂ ਦਾ ਖਾਣ ਪਾਣ ਆਪਣਾ ਰੱਖਣ ਤਾਂ ਕਿ ਉਹ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਣ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਟੂਡੀਓ 'ਚ।
ਮਿਹਰਬਾਨੀ ਜੀ।
ਡਾਕਟਰ ਸਾਹਿਬ, ਤੁਹਾਡੇ ਨਾਲ ਗੱਲ ਕਰਾਂਗਾ ਮੈਂ, ਕਿਉਂਕਿ ਜਦੋਂ ਵੀ ਕੋਈ ਆਪਾਂ ਗੱਲ ਕਰਦੇ ਹਾਂ ਕਿਸੇ ਚੀਜ਼ ਨੂੰ ਵੀ ਲੈ ਕੇ ਤਾਂ ਉਸ ਦਾ ਇੱਕ ਡੇ ਮਨਾਉਂਦੇ ਹਾਂ, ਸਪਤਾਹ ਮਨਾਉਂਦੇ ਹਾਂ, ਇਹ ਪਖਵਾੜਾ ਮਨਾਉਂਦੇ ਹਾਂ ਜਾਂ ਮਾਹ ਮਨਾਉਂਦੇ ਹਾਂ।
ਇਹਨਾਂ ਦਿਨਾਂ ਦੀ ਜ਼ਰੂਰਤ ਪੈਂਦੀ ਹੈ ਉਹਨਾਂ ਦੀ, ਮਤਲਬ ਦੇਖ ਕੇ ਵੀ ਇਹਨਾਂ ਦੀ ਜ਼ਰੂਰਤ ਹੈ ਨਹੀਂ ਹੈ, ਕਿਉਂ ਹੈ, ਕਿਸੇ ਮੰਤਵ ਨੂੰ ਲੈ ਕੇ ਜ਼ਰੂਰਤ ਪੈਂਦੀ ਹੈ। ਜੇ ਅਸੀਂ ਇਸ ਪਖਵਾੜੇ ਦੇ ਮੰਤਵ ਦੀ ਗੱਲ ਕਰੀਏ ਤਾਂ ਇਸ ਪਖਵਾੜੇ ਦਾ ਮੰਤਵ ਕੀ ਹੈ ਜਿਹਨੂੰ ਅਸੀਂ ਪੋਸ਼ਣ ਪਖਵਾੜੇ ਦਾ ਨਾਮ ਦਿੱਤਾ?
ਸ਼ਮੀ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਅਸੀਂ ਵੱਖ-ਵੱਖ ਡੇ ਮਨਾਉਂਦੇ ਹਾਂ ਤੇ ਇਸ ਤਰ੍ਹਾਂ ਇੱਕ ਪਖਵਾੜਾ ਜਿਹੜਾ ਹੈਗਾ ਪੋਸ਼ਣ ਨੂੰ ਲੈ ਕੇ ਮਨਾਇਆ ਜਾ ਰਿਹਾ ਹੈ। ਇਹਦਾ ਜਿਹੜਾ ਮੁੱਖ ਮੰਤਵ ਹੈ, ਕਿਉਂਕਿ ਅਸੀਂ ਸਾਰੇ ਲੋਕ ਹੀ ਜੋ ਕੰਮ ਕਰਦੇ ਹਾਂ, ਇੱਕ ਸਾਡੇ 'ਚ ਇੱਕ ਭਾਵਨਾ ਰਹਿੰਦੀ ਹੈ ਕਿ ਅਸੀਂ ਬਿਮਾਰ ਹੋਵਾਂਗੇ ਤੇ ਡਾਕਟਰ ਕੋਲ ਜਾਵਾਂਗੇ ਤੇ ਦਵਾਈ ਲਵਾਂਗੇ। ਮਤਲਬ ਇੱਕ ਬਿਮਾਰ ਮਾਡਲ ਤੇ ਆਪਾਂ ਕੰਮ ਕਰਦੇ ਹਾਂ। ਪਰ ਇਹਨਾਂ ਪਖਵਾੜਿਆਂ ਦਾ, ਇਹਨਾਂ ਦਿਨਾਂ ਦਾ ਮਨਾਉਣ ਦਾ ਮੰਤਵ ਇਹ ਹੈਗਾ ਕਿ ਅਸੀਂ ਇੱਕ ਸਿਹਤ ਦੇ ਮਾਡਲ ਤੇ ਕੰਮ ਕਰੀਏ ਕਿ ਅਸੀਂ ਸਿਹਤਮੰਦ ਕਿਵੇਂ ਰਹਿਣਾ ਹੈ। ਤਾਂ ਜਿਹੜਾ ਪੋਸ਼ਣ ਪਖਵਾੜਾ ਹੈ, ਉਹਦਾ ਮੁੱਖ ਮੰਤਵ ਹੈ ਕਿ ਅਸੀਂ ਆਪਣੇ ਆਪ ਨੂੰ, ਜਿੱਦਾਂ ਤੁਸੀਂ ਦੱਸਿਆ, ਚਾਰ ਜਿਹੜੇ ਮੇਨ ਥੀਮ ਲੈ ਕੇ ਅਸੀਂ ਚੱਲੇ ਹਾਂ ਇਸ ਵਾਰੀ, ਸੱਤਵਾਂ ਜਿਹੜਾ ਐਡੀਸ਼ਨ ਹੈ ਪੋਸ਼ਣ ਪਖਵਾੜੇ ਦਾ, ਉਹਦੇ ਵਿੱਚ ਜਿਹੜੀ ਪ੍ਰੈਗਨੈਂਟ ਮਦਰ ਹੈ, ਗਰਭਵਤੀ ਮਾਤਾਵਾਂ ਹੈ, ਦੁੱਧ ਪਿਆਉਣ ਵਾਲੀਆਂ ਮਾਤਾਵਾਂ ਹੈ, ਜਵਾਨ ਹੋ ਰਹੀਆਂ ਬੱਚੀਆਂ ਹੈ, ਜਾਂ 2 ਸਾਲ ਹਜ਼ਾਰ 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 ਦਿਨਾਂ ਦਾ ਜਿਹੜਾ ਟਾਰਗੇਟ ਹੈ, 2 ਸਾਲ ਤੱਕ ਜਦੋਂ ਬੱਚਾ ਆਪਣਾ ਜਨਮ ਦਿਨ ਮਨਾਉਂਦਾ ਹੈ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਤੰਦਰੁਸਤ ਰੱਖਿਆ ਜਾ ਸਕਦਾ ਹੈ ਤਾਂ ਕਿ ਉਹ ਬਿਮਾਰੀਆਂ ਤੋਂ ਬਚੇ ਰਹਿ ਸਕਣ। ਸਿਰਫ ਇਹ ਨਹੀਂ ਕਿ ਬਿਮਾਰੀ ਹੋਈ ਤੇ ਦਵਾਈ ਲੈ ਲਈ, ਬਟ ਉਹ ਬਿਮਾਰੀਆਂ ਤੋਂ।
ਚਲੋ ਮੈਂ ਸ਼ੁਰੂਆਤ, ਹਾਲਾਂਕਿ ਡਾਕਟਰ ਨੇਹਾ ਅਰੋੜਾ ਜੀ ਸਾਡੇ ਕੋਲ ਨੇ, ਤੁਹਾਡੇ ਨਾਲ ਬਾਅਦ ਚੋਂ ਗੱਲ ਕਰਾਂਗਾ। ਮੈਂ ਡਾਕਟਰ ਸਾਹਿਬ ਤੋਂ ਇੱਕ ਗੱਲ ਹੋਰ ਸ਼ੁਰੂਆਤ ਕਰਦਾ। ਡਾਕਟਰ ਸਾਹਿਬ, ਮੈਂ ਸ਼ੁਰੂਆਤ ਕਰਾਂਗਾ ਕਿਉਂਕਿ ਤੁਸੀਂ ਥੀਮ ਨੂੰ ਲੈ ਕੇ ਗੱਲ ਕੀਤੀ ਹੈ ਬੜੀ ਵਧੀਆ। ਮੈਂ ਉਹ ਪਹਿਲੇ ਤੁਹਾਡੇ ਕੋਲੋਂ, ਕਿਉਂਕਿ ਆਯੁਰਵੈਦਿਕ ਨਾਲ ਸੰਬੰਧਿਤ ਹੈਗੇ ਹੋ, ਗਰਭਵਤੀ ਮਹਿਲਾਵਾਂ ਬਾਰੇ ਕਿਸ ਤਰ੍ਹਾਂ ਤੰਦਰੁਸਤ, ਕਿਹੜਾ ਪੋਸ਼ਣ ਆਹਾਰ ਹੈ ਜਿਹੜਾ ਉਹਨਾਂ ਨੂੰ ਦਿੱਤਾ ਜਾ ਸਕਦਾ?
ਆਯੁਰਵੇਦ ਦੇ ਵਿੱਚ ਕਿਉਂਕਿ ਜਿਹੜੀ ਹੁਣ ਪੋਸ਼ਣ ਮਾਹ ਤਾਂ ਹੁਣ ਅੱਜ ਮਨਾ ਰਹੇ ਹਾਂ ਅਸੀਂ ਜਾਂ ਸੱਤਵਾਂ ਐਡੀਸ਼ਨ ਹੈ ਜਾਂ ਕੁਝ ਪਿਛਲੇ ਸਾਲਾਂ ਤੋਂ ਹੋਰ ਤੋਂ ਪੋਸ਼ਣ ਤੇ ਗੱਲ ਹੋ ਰਹੀ ਹੋਣੀ, ਪਰ ਆਯੁਰਵੇਦ ਜਿਹੜਾ ਹੈਗਾ, ਜਿੱਦਾਂ ਸ੍ਰਿਸ਼ਟੀ ਦੀ ਉਤਪਤੀ ਉਹਦੇ ਨਾਲ ਹੀ ਆਯੁਰਵੇਦ ਪੈਦਾ ਹੋਇਆ। ਤਾਂ ਉਹਦੇ ਵਿੱਚ ਹੀ ਜਿਹੜਾ ਆਯੁਰਵੇਦ ਦਾ ਮੁੱਖ ਮੰਤਵ ਜਦੋਂ ਮਿੱਥਿਆ ਗਿਆ ਪੁਰਾਣੇ ਰਿਸ਼ੀਆਂ ਮੁਨਿਆਂ ਨੇ ਜਿਨ੍ਹਾਂ ਨੇ ਇਹਨੂੰ ਸ਼ੁਰੂ ਕੀਤਾ, ਤਾਂ ਉਹਨਾਂ ਨੇ ਕਿਹਾ ਸਵਸਥ ਸਵਸਥ ਰਕਸ਼ਣਮ ਆਤੁਰਸਯ ਵਿਕਾਰ ਪ੍ਰਸ਼ਮਨਮ ਚ, ਕਿ ਜਿਹੜਾ ਸਵਸਥ ਵਿਅਕਤੀ ਹੈ ਉਹਦੇ ਸਵਸਥ ਦੀ ਕਿਵੇਂ ਰੱਖਿਆ ਕੀਤੀ ਜਾ ਸਕਦੀ, ਉਹਨੂੰ ਸਵਸਥ ਕਿਵੇਂ ਰੱਖਿਆ। ਇਹਦੇ 'ਚ ਜਿਹੜੀ ਅਸੀਂ ਗਰਭਵਤੀ ਮਾਤਾਵਾਂ ਦੀ ਗੱਲ ਕੀਤੀ, ਕਿਉਂਕਿ 9 ਮਹੀਨੇ ਦਾ ਸਮਾਂ ਹੁੰਦਾ ਤਕਰੀਬਨ ਤਕਰੀਬਨ 2-4 ਦਿਨ ਅੱਗੇ ਪਿੱਛੇ, ਤੇ ਉਸ ਸਮੇਂ ਦੇ ਵਿੱਚ ਆਯੁਰਵੇਦ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਉਸ ਸਮੇਂ ਦੇ ਵਿੱਚ 5000 10,000 ਜਦੋਂ ਵੀ ਇਹ ਪੈਦਾ ਹੋਇਆ ਤਾਂ ਹਰ ਮਹੀਨੇ ਕਿਸ ਤਰ੍ਹਾਂ ਨਾਲ ਕਿਸ ਤਰ੍ਹਾਂ ਦਾ ਡਾਈਟ ਉਹਨਾਂ ਨੇ ਲੈਣਾ, ਉਹਦੇ ਬਾਰੇ ਚਰਚਾ ਵਿਸਤਾਰਪੂਰਵਕ ਸਾਡੇ ਗ੍ਰੰਥਾਂ 'ਚ ਮਿਲਦੀ ਹੈ। ਉਦੋਂ ਵੀ ਉਹ ਇੰਨਾ ਸਾਇੰਟੀਫਿਕ ਸੀਗਾ ਕਿ ਉਦੋਂ ਵੀ ਉਹਨਾਂ ਨੇ ਇਸ ਚੀਜ਼ ਦੀ ਗੱਲ ਕੀਤੀ।
ਮਤਲਬ ਇਹ ਇੱਕ ਬੜਾ ਵਾਈਡ, ਜਿਹਨੂੰ ਕਹਿ ਸਕਦੇ, ਬਹੁਤ ਫੈਲਿਆ ਹੋਇਆ ਵਿਸ਼ਾ ਹੈਗਾ ਵੀ ਆਪਾਂ ਦੱਸ ਨਹੀਂ ਸਕਦੇ ਵੀ ਆਹੀ ਚੀਜ਼ਾਂ ਲੈਣੀਆਂ, ਕਿਉਂਕਿ ਤੁਸੀਂ ਕਿਹਾ ਹਰ ਮਹੀਨੇ 'ਚ ਆਹਾਰ ਬਦਲਦਾ ਹੈ, ਹਰ ਚੀਜ਼ ਜਿਹੜੀ
ਜੋ ਆਯੁਰਵੇਦ ਹੈ ਉਹਦੇ ਅਨੁਸਾਰ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਪਹਿਲਾ ਮਹੀਨਾ ਉਹਦੇ ਵਿੱਚ ਤੁਸੀਂ ਦੁੱਧ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਆਹਾਰ ਦੇ ਵਿੱਚ ਸ਼ਾਮਿਲ ਕਰਨਾ। ਜਦੋਂ ਦੂਜਾ ਮਹੀਨਾ ਹੋਏਗਾ ਤਾਂ ਤੁਸੀਂ ਦੁੱਧ ਦੇ ਵਿੱਚ ਜਿੱਦਾਂ ਮਿੱਠੀਆਂ ਚੀਜ਼ਾਂ ਜਿੱਦਾਂ ਹੁੰਦੀਆਂ, ਮਲੱਠੀ ਜਿੱਦਾਂ ਹੋਗੀ, ਉਸ ਤਰ੍ਹਾਂ ਦੀ ਚੀਜ਼ ਮਿਲਾ ਕੇ ਜਾਂ ਕਾੜ ਕੇ ਉਹ ਜਿਹੜੀ ਦੁੱਧ ਦੇ ਵਿੱਚ ਉਹ ਲੈਣੀ ਹੈ। ਤੀਜੇ ਮਹੀਨੇ ਦੇ ਵਿੱਚ ਤੁਸੀਂ ਦੁੱਧ ਦੇ ਨਾਲ ਮੱਖਣ ਦੇ ਨਾਲ ਜਿਹੜਾ ਆਹਾਰ
3 ਮਹੀਨੇ ਤੱਕ ਬਾਅਦ ਚ ਗੱਲ ਡਾਕਟਰ ਨੇਹਾ ਸਾਡੇ ਨਾਲ ਨੇ, ਬਹੁਤ ਕੁਝ ਇਹਨਾਂ ਕੋਲ ਡਾਈਟੀਸ਼ੀਅਨ ਹੈ। ਡਾਕਟਰ, ਤੁਹਾਡੇ ਨਾਲ ਇਹੀ ਗੱਲ ਕਰਾਂਗਾ, ਤੁਹਾਡੇ ਕੋਲ ਵੀ ਇਸ ਤਰ੍ਹਾਂ ਦੇ, ਵੈਸੇ ਤਾਂ ਮੇਰੇ ਹਿਸਾਬ ਨਾਲ ਤੁਹਾਡੇ ਕੋਲ ਜਿਹੜਾ ਹੈਗਾ ਉਹ ਲੋਕ ਆਉਂਦੇ ਹੋਣਗੇ, ਜਦੋਂ ਬਿਮਾਰ ਹੋ ਜਾਂਦੇ ਨਾ, ਡਾਕਟਰ ਕੋਲ ਜਾਂਦੇ ਆ ਲੋਕ, ਫਿਰ ਡਾਕਟਰ ਸਾਹਿਬ ਲਿਖ ਦਿੰਦੇ ਆ ਵੀ ਨਹੀਂ, ਤੁਸੀਂ ਨਾ ਆਪਣਾ ਤੁਹਾਡੀ ਡਾਈਟ ਨਹੀਂ ਹੈ, ਡਾਈਟ ਪਲਾਨ ਕਰਾ ਕੇ ਆਓ। ਉਦਾਂ ਦੇ ਮਰੀਜ਼ ਜ਼ਿਆਦਾ ਆਉਂਦੇ ਹੋਣਗੇ। ਲੇਕਿਨ ਮੈਂ ਗੱਲ ਕਰਾਂਗਾ ਵੀ ਜਿਹੜੀਆਂ ਇਹ ਗਰਭਵਤੀ ਮਹਿਲਾਵਾਂ ਨੇ, ਇਹਨਾਂ ਨੂੰ ਕਿਹੋ ਜਿਹੇ ਅੱਜ ਦੇ ਜ਼ਮਾਨੇ ਦਾ, ਕਿਉਂਕਿ ਇਹ ਆਯੁਰਵੈਦਿਕ ਦਾ ਜ਼ਮਾਨਾ ਜੋ ਹੈ ਨਾ, ਜਿਨ੍ਹਾਂ ਨੇ ਕਿਹਾ ਵੀ 5 7 5 6 ਹਜ਼ਾਰ ਸਾਲ ਪਹਿਲਾਂ ਵੀ ਲਿਖਿਆ ਗਿਆ, ਉਹ ਚੱਲਿਆ ਆ ਰਿਹਾ ਔਰ ਉਹ ਠੀਕ ਹੈ, ਮੋਡੀਫਾਈ ਹੁੰਦਾ ਹੈ ਸਾਰਾ ਕੁਝ, ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਨੇ, ਇਹ ਵੀ ਚੇਂਜ ਹੁੰਦੇ ਨੇ। ਲੇਕਿਨ ਤੁਹਾਡੇ ਨਾਲ ਜੇ ਅੱਜ ਦੀ ਤਾਰੀਖ ਦੇ ਵਿੱਚ ਗੱਲ ਕਰੀਏ ਤਾਂ ਅੱਜ ਦੀ ਤਾਰੀਖ ਦੇ ਵਿੱਚ ਇਸ ਤਰ੍ਹਾਂ ਦੀ ਗਰਭਵਤੀ ਮਹਿਲਾਵਾਂ ਨੇ ਕੀ ਪ੍ਰੈਫਰ ਕਰਦੇ ਹੋ, ਕਿਸ ਤਰ੍ਹਾਂ ਬੱਚਾ ਜਿਹੜਾ ਹੈ ਉਹ ਤੰਦਰੁਸਤ ਪੈਦਾ ਹੋਵੇ, ਸਭ ਤੋਂ ਪਹਿਲੀ ਗੱਲ?
ਦੇਖੋ, ਪਹਿਲਾਂ ਜੇ ਅਸੀਂ ਵੇਖੀਏ, ਪਹਿਲਾਂ ਨਾਲ ਹੁਣ ਅਵੇਅਰਨੈਸ ਤਾਂ ਵੱਧ ਗਈ ਹੈ। ਠੀਕ ਹੈ, ਤੇ ਮਾਡਰਨ ਸਾਇੰਸ ਜਿਹੜੀ ਹੈਗੀ ਹੈ, ਜਿਹੜਾ ਸਾਡੀ ਡਾਈਟੈਟਿਕਸ ਜਿਹਨੂੰ ਆਪਾਂ ਕਹਿੰਦੇ ਆ, ਉਹ ਤਿੰਨ ਪਾਰਟਸ ਵਿੱਚ ਡਿਵਾਈਡ ਹੋ ਜਾਂਦੀ ਹੈ ਇੱਧਰ ਆ ਕੇ। ਤੇ ਪਹਿਲੇ 3 ਮਹੀਨੇ ਡਾਈਟ ਕੁਝ ਅਲੱਗ ਰਹਿੰਦੀ ਹੈ। ਫਿਰ ਜਿਹੜਾ ਵਿੱਚ ਦੇ 3 ਮਹੀਨੇ ਹੁੰਦੇ ਆ, ਫਿਰ ਅਲੱਗ ਰਹਿੰਦੀ ਹੈ ਤੇ ਲਾਸਟ ਦੇ 3 ਮਹੀਨੇ ਬਿਲਕੁਲ ਅਲੱਗ ਰਹਿੰਦੀ ਹੈ। ਤੇ ਹਰ ਗਰਭਵਤੀ ਮਹਿਲਾ ਇੱਕ ਤੋਂ ਦੂਜੀ ਮਹਿਲਾ ਵੱਖ ਹੋ ਜਾਂਦੀ ਹੈ ਤੇ ਉਹਨਾਂ ਦੀ ਡਾਈਟ ਵੀ ਉਹਦੇ ਹਿਸਾਬ ਨਾਲ ਰਹਿੰਦੀ ਹੈ। ਜਿੱਦਾਂ ਦੀ ਕਿਸੇ ਨੂੰ ਆਇਰਨ ਦੀ ਕਮੀ ਹੈ, ਖੂਨ ਦੀ ਕਮੀ ਹੈ, ਤੇ ਉੱਦਾਂ ਦੀ ਡਾਈਟ ਡਿਫਰੈਂਟ ਹੁੰਦੀ ਹੈ। ਉਹਦੇ ਵਿੱਚ ਅਸੀਂ ਅਨਾਰ ਪਾਈਦਾ ਹੈ, ਬੀਟਰੂਟ ਪਾਈਦਾ ਹੈ। ਠੀਕ ਹੈ, ਫਿਰ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ, ਜੋੜਾਂ ਦੀ ਪ੍ਰੋਬਲਮ, ਕੈਲਸ਼ੀਅਮ ਦੀ ਜ਼ਿਆਦਾ ਕਮੀ ਹੁੰਦੀ ਹੈ ਕਿਉਂਕਿ ਬੱਚਾ ਡਿਵੈਲਪ ਹੋ ਰਿਹਾ ਹੁੰਦਾ ਹੈ, ਤੇ ਉਸ ਵਾਸਤੇ ਫਿਰ ਅਸੀਂ ਦੁੱਧ ਦੇਈਦੀ ਹੈ, ਤਿਲ ਦੇਈਦੀ ਹੈ। ਤੇ ਐਦਾਂ ਕਰਦੇ ਕਰਦੇ ਆਪਾਂ 3-3 ਮਹੀਨੇ ਸੈਗਰੀਗੇਟ ਕਰ ਦਿੱਤੇ ਹੈ ਕਿ ਅਲੱਗ-ਅਲੱਗ ਡਾਈਟ ਚੱਲਦੀ ਹੈ।
ਅਲੱਗ-ਅਲੱਗ ਡਾਈਟ ਚੱਲਦੀ ਹੈ। ਮੈਂ ਇੱਕ ਚੀਜ਼ ਹੋਰ ਤੁਹਾਡੇ ਕੋਲ ਹਾਂ ਬਈ, ਜਦੋਂ ਅੱਜ ਕੱਲ੍ਹ ਤਾਂ ਖੈਰ ਤੀਜੇ ਚੌਥੇ ਮਹੀਨੇ ਕਹਿ ਦਿੰਦੇ, ਜਦੋਂ ਤੱਕ ਪਹਿਲੇ ਮਹੀਨੇ ਤੋਂ ਲੈ ਕੇ 9 ਮਹੀਨੇ ਤੱਕ ਇੱਕ ਗਰਭਵਤੀ ਮਹਿਲਾ ਦਾ 3-4 ਵਾਰ ਜਿਹੜਾ ਹੈ ਉਹ ਅਲਟਰਾਸਾਊਂਡ ਹੋ ਜਾਂਦਾ ਹੈ, ਪਤਾ ਲੱਗ ਜਾਂਦਾ ਪੋਜੀਸ਼ਨ ਦਾ ਕੀ। ਲੇਕਿਨ ਫਿਰ ਵੀ ਤੁਸੀਂ ਕੀ ਪ੍ਰੈਫਰ ਕਰਦੇ ਹੋ ਵੀ ਕਦੋਂ ਟੈਸਟ ਉਹਨੂੰ ਕਰਾ ਲੈਣੇ ਚਾਹੀਦੇ ਤਾਂ ਕਿ ਪਤਾ ਚੱਲ ਸਕੇ, ਜਿਸ ਤਰ੍ਹਾਂ ਤੁਸੀਂ ਕਿਹਾ ਆਇਰਨ ਦੀ ਕਮੀ ਹੈ ਜਾਂ ਇਹ ਕਮੀ ਹੈ, ਤਾਂ ਕਿ ਪ੍ਰੋਪਰ ਡਾਈਟ ਲੈ ਸਕੇ?
ਦੇਖੀਏ, ਜੇ ਅੱਜ ਕੱਲ੍ਹ ਹਸਪੀਟਲਾਂ ਵਿੱਚ ਵੀ ਇਹ ਜਾਗਰੂਕਤਾ ਹੋ ਗਈ ਹੈ, ਡਾਈਟੀਸ਼ੀਅਨ ਨਾਲ ਨਾਲ ਹੀ ਪ੍ਰੈਫਰ ਕਰ ਦਿੱਤੇ ਜਾਂਦੇ ਨੇ। ਤੇ ਕੁੜੀਆਂ ਅੱਜਕੱਲ ਉਹ ਉਸ ਤਰ੍ਹਾਂ ਦਾ, ਜਿਵੇਂ ਕਹਿੰਦੇ ਨਾ ਪਹਿਲੇ ਮਿਆਦ ਸੀ ਸਰੀਰ ਦੀ, ਹੁਣ ਅੱਜਕੱਲ ਉਹ ਚੀਜ਼ ਨਹੀਂ ਰਹਿ ਗਈ ਹੈ। ਤੇ ਪਹਿਲੇ ਤੁਸੀਂ ਜਦ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਨੂੰ ਤੁਸੀਂ ਪ੍ਰੈਗਨੈਂਟ ਆ ਜਾਂ ਤੁਸੀਂ ਗਰਭਵਤੀ ਹੋ ਗਏ ਆ, ਤਾਂ ਹੀ ਡਾਕਟਰ ਨਾਲ ਹੀ ਲਿਖ ਦਿੰਦਾ ਹੈ ਕਿ ਹੁਣ ਇਹ ਟੈਸਟ ਜ਼ਰੂਰੀ ਹੈਗੇ। ਇਨੀਸ਼ੀਅਲ ਸਟੇਜ ਪਹਿਲੇ 3 ਮਹੀਨੇ 'ਚ ਹੀ ਪਤਾ ਲੱਗ ਜਾਂਦਾ ਹੈ ਕਿ ਕੀ ਲੋੜ ਹੈ। ਫਿਰ ਜਦ ਤੁਸੀਂ ਸੈਕਿੰਡ ਟੈਸਟ, ਅਲਟਰਾਸਾਊਂਡ ਨਹੀਂ ਬਟ ਬਲੱਡ ਟੈਸਟ ਹੁੰਦੇ ਆ ਤੁਹਾਡੇ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਕੀ ਡੈਫੀਸ਼ੀਐਂਸੀ ਹੈ ਜਾਂ ਕੀ ਵਿਕਾਸ ਹੋ ਰਿਹਾ ਹੈ ਭਰੂਣ ਦਾ ਅੰਦਰ, ਤੇ ਉਹਦੇ ਨਾਲ ਤੁਹਾਨੂੰ ਦੱਸ ਦਿੱਤਾ ਜਾਂਦਾ ਕਿ ਤੁਹਾਨੂੰ ਕਿਸ ਚੀਜ਼ ਦੀ ਜ਼ਿਆਦਾ ਲੋੜ ਹੈ।
ਡਾਕਟਰ ਸਾਹਿਬ, ਡਾਕਟਰ ਮਹਿਤਾ, ਇੱਕ ਗੱਲ ਸ਼ੁਰੂ ਕਰੀਏ ਆਪਾਂ ਬਈ ਜਦੋਂ ਤੁਸੀਂ ਬੱਚਾ ਪੈਦਾ ਹੋ ਗਿਆ, ਤੁਸੀਂ ਤਾਂ ਗਿਣ ਦਿੱਤਾ 1000 ਦਿਨ ਤੱਕ, ਲੇਕਿਨ ਉਹ ਤੋਂ ਪਹਿਲਾਂ ਮੈਂ ਕਹਾਂ ਬੱਚੇ ਨੂੰ ਪੈਦਾ ਹੁੰਦੇ ਆ ਸਭ ਤੋਂ ਪਹਿਲਾਂ ਆਹਾਰ ਪੌਸ਼ਟਿਕ ਦਿੱਤਾ ਜਾਂਦਾ ਹੈ, ਮਾਂ ਦਾ ਦੁੱਧ।
ਜੀ।
ਮਾਂ ਦੇ ਦੁੱਧ ਦੀ ਮਹੱਤਤਾ ਕਿੰਨਾ ਜ਼ਰੂਰੀ ਹੈ ਅੱਜ ਕੱਲ੍ਹ, ਇਸ ਲਈ ਮੈਂ ਪੁੱਛ ਰਿਹਾ ਤੁਹਾਨੂੰ ਇਹ ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਲੇਡੀਜ਼ ਇਸ ਤਰ੍ਹਾਂ ਨੇ, ਖਾਸ ਕਰਕੇ ਮੈਂ ਅੱਪਰ ਮਿਡਲ ਕਲਾਸ ਤੇ ਹਾਈ ਫੈਮਿਲੀ ਜਿਹੜੀਆਂ ਉਹਨਾਂ ਨਾਲ ਗੱਲ ਕਰਾਂਗਾ ਵੀ ਉਹ ਇਸ ਤਰ੍ਹਾਂ ਦੀ ਲੇਡੀਜ਼ ਨੇ ਜਿਹੜੀਆਂ ਆਪਣੀ ਫਿਗਰਸ ਮੇਨਟੇਨ ਕਰਨ ਲਈ ਜਾਂ ਆਪਣੀ ਚੀਜ਼ ਲਈ ਆਪਰੇਸ਼ਨ ਤੱਕ ਚੱਲ ਜਾਂਦੇ ਨੇ ਵੀ ਆਪਰੇਟ ਕਰਾ ਦਿਓ ਬੱਚੇ ਨੂੰ, ਨਾਰਮਲ ਡਿਲੀਵਰੀ ਨਹੀਂ ਲੈਣੀ। ਸੈਕੰਡਲੀ ਉਹ ਕੋਸ਼ਿਸ਼ ਕਰਦੀਆਂ ਨੇ ਵੀ ਆਪਣੀ ਬ੍ਰੈਸਟ ਫੀਡ ਨਾ ਦਿੱਤੀ ਜਾਵੇ।
ਨਹੀਂ, ਇਹ ਕਨਸੈਪਟ ਜਿਹੜਾ ਹੈ ਹੁਣ ਡਾਵਰਾ ਜੀ ਚੇਂਜ ਹੋ ਰਿਹਾ ਤੇ ਜੇ ਕੰਸੈਪਟ ਕਿਸੇ ਨੂੰ ਕੋਈ ਹਲੇ ਵੀ ਇਸ ਕੰਸੈਪਟ ਤੇ ਚੱਲ ਰਿਹਾ ਤਾਂ ਉਹ ਸਹੀ ਨਹੀਂ ਚੱਲ ਰਿਹਾ, ਉਹ ਗਲਤ ਚੱਲ ਰਿਹਾ, ਕਿਉਂਕਿ ਮਾਂ ਦਾ ਜੋ ਦੁੱਧ ਹੈ ਉਹ ਬੱਚੇ ਦੇ ਵਾਸਤੇ ਤਾਂ ਪੌਸ਼ਟਿਕ ਹੈਗਾ ਹੀ ਹੈ, ਲੇਕਿਨ ਉਹ ਜਿਹੜੀ ਮਾਂ ਹੈ ਉਹਦੇ ਵਾਸਤੇ ਉਹਨੂੰ ਪਿਆਣਾ ਜਿਹੜਾ ਹੈਗਾ ਉਹ ਮਾਂ ਵਾਸਤੇ ਵੀ ਲਾਹੇਵੰਦ ਹੈ, ਕਿਉਂਕਿ ਉਸ ਦਾ ਸਰੀਰ ਜਿਹੜਾ ਹੈਗਾ ਪੁਰਾਣੀ ਸਥਿਤੀ ਦੇ ਵਿੱਚ ਉਦੋਂ ਹੀ ਆਏਗਾ ਜਦੋਂ ਬੱਚੇ ਨੂੰ ਦੁੱਧ ਪਿਆਏਗੀ। ਉਹਦੇ ਹਾਰਮੋਨ ਸਿਕਰੀਟ ਹੁੰਦੇ ਆ, ਰਿਲੀਜ਼ ਹੁੰਦੇ ਆ ਸਰੀਰ ਦੇ ਵਿੱਚ, ਜਿਹੜੇ ਉਹਦੇ ਸਰੀਰ ਨੂੰ ਵਾਪਸ ਆਪਣੀ ਪਹਿਲੇ ਵਾਲੀ ਕੰਡੀਸ਼ਨ ਤੇ ਲੈ ਕੇ ਆਉਂਦੇ ਆ। ਤੇ ਬੱਚੇ ਵਾਸਤੇ ਆਪਾਂ ਸਾਰਿਆਂ ਨੂੰ ਵੀ ਪਤਾ ਹੈ, ਜੇ ਮੈਂ ਆਮ ਬੋਲ ਚਾਲ ਦੀ ਭਾਸ਼ਾ 'ਚ ਗੱਲ ਕਰਾਂ ਨਾ, ਆਪਾਂ ਤਕਨੀਕੀ ਤੌਰ ਤੇ ਜ਼ਿਆਦਾ ਜਾਈਏ, ਤਾਂ ਬੱਚੇ ਵਾਸਤੇ ਜਿੰਨੇ ਵੀ ਜ਼ਰੂਰੀ ਤੱਤ ਹੈ ਉਹਦੇ ਵਿੱਚ, ਜਿਹੜੀ ਬਿਮਾਰੀਆਂ ਤੋਂ ਬਚਾਉਣ ਵਾਲੇ ਇਮਿਊਨੋਗਲੋਬੁਲਿਨਸ ਆਪਾਂ ਉਹਨੂੰ ਕਹਿੰਦੇ ਆ, ਜਾਂ ਪ੍ਰੋਟੀਨ ਹੈ, ਜਾਂ ਕਾਰਬੋਹਾਈਡਰੇਟ ਜਿਹਨੇ ਉਹਨੂੰ ਐਨਰਜੀ ਦੇਣੀ ਹੈ ਬੱਚੇ ਨੂੰ, ਜਾਂ ਉਹਦੀ ਕੈਲਸ਼ੀਅਮ ਬਣਨ ਵਾਸਤੇ ਹੱਡੀਆਂ ਵਾਸਤੇ ਕੈਲਸ਼ੀਅਮ ਦੀ ਜ਼ਰੂਰਤ ਹੈ, ਉਹ ਸਾਰੇ ਜਿਹੜੇ ਤੱਤ ਹੈ ਉਹ ਮਾਂ ਦੇ ਦੁੱਧ 'ਚ ਜਿਹੜੇ ਹੈਗੇ ਹੁੰਦੇ ਆ। ਤਾਂ ਪਹਿਲੇ 6 ਮਹੀਨੇ ਤੱਕ ਸਪੈਸ਼ਲੀ, ਕਿਉਂਕਿ ਜਿਹੜਾ ਮਾਂ ਦਾ ਦੁੱਧ ਹੈ ਉਹਦੇ 'ਚ 88% ਵਾਟਰ ਹੁੰਦਾ ਹੈ, ਪਾਣੀ ਦੀ ਵੀ ਉਹਨੂੰ ਲੋੜ ਨਹੀਂ ਹੁੰਦੀ ਬੱਚੇ ਨੂੰ, ਉਹ ਵੀ ਜਿਹੜੀ ਕਮੀ ਹੈ ਪਾਣੀ ਦੀ ਜੋ ਜ਼ਰੂਰਤ ਹੈ ਉਹਨੂੰ, ਉਹ ਵੀ ਮਾਂ ਦੇ ਦੁੱਧ ਤੋਂ ਪੂਰੀ ਹੁੰਦੀ ਹੈ। ਤਾਂ 6 ਮਹੀਨੇ ਤੱਕ ਹਰ ਬੱਚੇ ਨੂੰ ਮਾਂ ਦਾ ਦੁੱਧ ਮਿਲਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਜੀ।
ਲੇਕਿਨ ਇਹ ਵੀ ਆਂਦਾ ਵੀ ਇਹਨੂੰ 2 ਸਾਲ ਤੱਕ ਵੀ ਕਿਹਾ ਜਾ ਰਿਹਾ ਵੀ 2 ਸਾਲ ਤੱਕ ਮਾਂ ਦਾ ਦੁੱਧ ਪੀਣਾ ਚਾਹੀਦਾ।
6 ਮਹੀਨੇ ਬਾਅਦ ਬੱਚੇ ਨੂੰ ਆਯੁਰਵੇਦ ਦੇ ਵਿੱਚ ਵੀ ਹੈ ਤੇ ਹੁਣ ਮਾਡਰਨ ਸਾਇੰਸ ਦੇ ਵਿੱਚ ਵੀ ਅੰਨ ਪ੍ਰਾਸ਼ਨ ਸੰਸਕਾਰ ਅਸੀਂ 6 ਮਹੀਨੇ 8ਵੇਂ ਮਹੀਨੇ ਆਯੁਰਵੇਦ 'ਚ ਲਿਖਿਆ ਅੰਨ ਪ੍ਰਾਸ਼ਨ ਸੰਸਕਾਰ ਕਰਦੇ ਹਾਂ। ਜਦੋਂ ਬੱਚਾ ਖਾਣ ਪੀਣ 6 ਮਹੀਨੇ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਅੰਨ ਚਟਾਇਆ ਜਾਂਦਾ ਹੈ ਜਾਂ ਇਸ ਤਰ੍ਹਾਂ ਦਾ ਜਿਹੜਾ ਸੈਮੀ ਸੋਲਿਡ ਫੂਡ ਹੈ, ਥੋੜ੍ਹਾ ਜਿਹਾ ਤਰਲ, ਥੋੜ੍ਹਾ ਜਿਹਾ ਜਿਹੜਾ ਠੋਸ, ਉਸ ਤਰ੍ਹਾਂ ਦਾ ਜਿਹੜਾ ਭੋਜਨ ਸ਼ੁਰੂ ਕਰਾਇਆ ਜਾਂਦਾ ਤੇ ਹੌਲੀ ਹੌਲੀ ਜਿਹੜਾ ਦੁੱਧ ਹੈ ਮਾਂ ਦਾ ਦੁੱਧ ਉਹ
ਇੱਕਦਮ ਨਹੀਂ। ਮੈਂ ਡਾਕਟਰ ਇਹੀ ਤੁਹਾਡੇ ਕੋਲੋਂ ਕੁਐਸਚਨ ਪੁੱਛਾਂਗਾ ਵੀ ਤੁਹਾਡੇ ਕੋਲ ਜੇ ਫਿਰ ਇਸ ਤਰ੍ਹਾਂ ਦਾ ਕੀ ਪ੍ਰੈਫਰ ਕਰਦੇ ਹੋ?
ਪ੍ਰੈਫਰ ਹੈ ਕਹਿੰਦੇ ਪ੍ਰੋਬਲਮਸ ਹੁਣ ਜ਼ਿਆਦਾਤਰ ਇਹ ਆਉਂਦੀਆਂ ਨੇ, ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਹੁਣ ਮਾਹੌਲ ਬਦਲ ਗਿਆ ਹੈ, ਲੇਡੀਜ਼ ਅਵੇਅਰ ਹੋ ਗਈਆਂ ਨੇ ਕਿ ਜੇ ਅਸੀਂ ਬੱਚੇ ਨੂੰ ਦੁੱਧ ਨਹੀਂ ਪਿਲਾਇਆ ਤੇ ਸਾਨੂੰ ਖੁਦ ਨੂੰ ਬਹੁਤ ਬਿਮਾਰੀਆਂ ਹੋ ਸਕਦੀਆਂ, ਤੇ ਇਸ ਕਰਕੇ ਲੇਡੀਜ਼ ਬਹੁਤ ਅਵੇਅਰ ਨੇ, 2-2 ਸਾਲ ਤੱਕ ਬੱਚਿਆਂ ਨੂੰ ਫੀਡ ਕਰਾ ਰਹੀਆਂ ਨੇ ਤੇ ਸਲੋਲੀ ਫੀਡ ਘੱਟ ਕਰੀਦਾ ਹੁੰਦਾ ਹੈ, ਜਿਵੇਂ ਡਾਈਟ ਸ਼ਿਫਟ ਕਰਦੀ ਦੀ ਹੁੰਦੀ ਹੈ, ਬੱਚੇ ਦੀ ਵੀ ਡਾਈਟ ਚੇਂਜ ਕਰੀਦੀ ਹੁੰਦੀ ਹੈ ਤੇ ਮਾਂ ਦੀ ਵੀ ਡਾਈਟ ਚੇਂਜ ਕਰ ਦਿੰਦੇ ਹਾਂ ਅਸੀਂ। ਤੇ ਮਾਤਾ ਨੂੰ ਪਹਿਲੇ 6 ਮਹੀਨੇ ਅਸੀਂ ਬਹੁਤ ਕਈਆਂ ਦਾ ਫੀਡ ਨਹੀਂ ਵੀ ਬਣਦਾ ਤੇ ਅਸੀਂ ਉਹਨਾਂ ਨੂੰ ਉਸ ਤਰੀਕੇ ਵੀ ਗਾਈਡ ਕਰਨੇ ਆ ਕਿ ਤੁਸੀਂ ਕਿੱਦਾਂ ਫੀਡ ਵਧਾ ਸਕਦੇ ਹੋ, ਦੁੱਧ ਦੀ ਮਾਤਰਾ ਵਧਾ ਸਕਦੇ ਹੋ।
ਦੋਸਤੋ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਆਪਣੇ ਮਨ ਕੀ ਬਾਤ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਸੀ ਵੀ ਪੋਸ਼ਣ ਕਿਸ ਤਰ੍ਹਾਂ ਹੋ ਸਕੇ, ਬੱਚਿਆਂ ਦਾ ਵੀ ਵੱਡਿਆਂ ਦਾ ਵੀ। ਪੋਸ਼ਣ ਦਾ ਇੱਕ ਬਹੁਤ ਵੱਡਾ ਜਿਹੜਾ ਜ਼ਰੀਆ ਹੈ ਉਹ ਪੌਸ਼ਟਿਕ ਆਹਾਰ ਹੈ। ਪੌਸ਼ਟਿਕ ਆਹਾਰ ਕਿਸ ਤਰ੍ਹਾਂ ਦਾ ਹੁੰਦਾ ਹੈ, ਕੀ ਹੁੰਦਾ ਹੈ, ਕੀ ਖਾਣਾ ਚਾਹੀਦਾ ਹੈ, ਜੰਕ ਫੂਡ ਤੋਂ ਕਿਵੇਂ ਦੂਰ ਰਹਿਣਾ ਚਾਹੀਦਾ ਹੈ, ਬਹੁਤ ਸਾਰੇ ਸਵਾਲਾਂ ਦੇ ਉਹਨਾਂ ਨੇ ਜਵਾਬ ਦਿੱਤੇ ਸੀ, ਸਵਾਲ ਜਵਾਬ ਵੀ ਹੋਏ ਸੀਗੇ। ਅੱਜ ਅਸੀਂ ਥੀਮ ਨੂੰ ਲੈ ਕੇ ਗੱਲ ਕਰ ਰਹੇ ਹਾਂ ਕਿਉਂਕਿ ਇਸ ਵਾਰ ਦਾ ਜਿਹੜਾ ਥੀਮ ਹੈ ਪੋਸ਼ਣ ਸਪਤਾਹ ਦਾ ਪੋਸ਼ਣ ਪਖਵਾੜੇ ਦਾ, ਉਹ ਇਹੀ ਹੈ ਵੀ ਇਹਨਾਂ ਦਾ ਹੁਣ ਆ ਗਈ 100 ਦਿਨ ਤੱਕ ਦੇ ਬੱਚੇ, ਹਾਂ, 1000 ਦਿਨ ਤੱਕ ਦੇ ਬੱਚੇ, 1000 ਦਿਨ ਤੱਕ ਮੀਨ 2 ਸਾਲ ਤੱਕ ਦੇ ਬੱਚੇ। 9 ਮਹੀਨੇ ਬੱਚਾ, ਡਾਕਟਰ ਸਾਹਿਬ ਕਹਿੰਦੇ ਪਹਿਲੇ, ਕਿਉਂਕਿ ਜਾਣਦੇ ਅਸੀਂ ਸਾਰੇ, ਪੇਟ ਦੇ ਵਿੱਚ ਰਹਿੰਦਾ ਹੈ। ਉਸ ਤੋਂ ਬਾਅਦ ਫਿਰ 2 ਸਾਲ, 365 ਪਲੱਸ 365। ਫਿਰ ਇਹ ਸਾਰੇ ਕਿਸ ਤਰ੍ਹਾਂ ਗੱਲ, ਡਾਕਟਰ ਸਾਹਿਬ, ਗੱਲ ਆ ਜਾਂਦੀ ਉਹੀ 2 ਸਾਲ ਤੱਕ ਦੇ ਬੱਚਿਆਂ ਦੀ। ਜਿਸ ਤਰ੍ਹਾਂ ਤੁਸੀਂ ਮੈਂ ਪਹਿਲੇ ਜ਼ਿਕਰ ਕੀਤਾ ਸੀ ਆਪਣੀਆਂ ਗੱਲਾਂ ਦੇ ਵਿੱਚ ਵੀ ਇੱਕ ਥੀਮ ਦੇ ਵਿੱਚ ਹੈਗਾ ਵੀ 1000 ਡੇਜ਼ ਤੱਕ ਦਾ ਬੱਚਾ ਜਿਹੜਾ ਹੈ ਉਹ ਇਸ ਪੌਸ਼ਟਿਕ ਆਹਾਰ ਲੈ ਸਕੇ। ਫਿਰ ਇਹ ਕਿਸ ਕਿਸ ਤਰ੍ਹਾਂ ਆਹਾਰ ਬਦਲਿਆ ਜਾਂਦਾ ਹੈ? 1-2 ਸਾਲ ਤੱਕ ਦੇ ਬੱਚੇ ਦਾ ਕਿਸ ਕਿਸ ਤਰ੍ਹਾਂ ਦਾ ਆਹਾਰ ਦੇਣਾ ਚਾਹੀਦਾ?
ਜਿਸ ਤਰ੍ਹਾਂ ਅਸੀਂ ਗੱਲ ਕੀਤੀ ਕਿ 6 ਮਹੀਨੇ ਤੋਂ ਬਾਅਦ ਉਹਨੂੰ ਅੰਨਪ੍ਰਾਸ਼ਨ ਸੰਸਕਾਰ ਕਰਾ ਕੇ ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਵੀ ਸੈਮੀ ਸੋਲਿਡ ਫੂਡ ਹੈ, ਦਲੀਆ ਹੈ, ਖਿਚੜੀ ਹੈ ਜਾਂ ਇਸ ਤਰ੍ਹਾਂ ਦਾ ਸ਼ਹਿਦ ਹੈ, ਦੁੱਧ ਵੀ ਦੀ ਮਾਤਰਾ ਵੀ ਨਾਲ ਹੀ ਰਹੇਗੀ, ਉਹ ਵੀ ਚੱਲਦੀ ਰਹੇਗੀ। ਤੇ ਹੌਲੀ ਹੌਲੀ ਜਿਹੜਾ ਬਾਹਰੋਂ ਆਪਾਂ ਦੁੱਧ ਪਿਆਣਾ ਹੈ, ਗਾਂ ਦਾ ਪਿਆਣਾ, ਬੱਕਰੀ ਦਾ ਪਿਆਣਾ, ਮੱਝ ਦਾ ਪਿਆਣਾ, ਜੋ ਵੀ ਪਿਆਣਾ, ਉਹਦੇ ਨਾਲ ਨਾਲ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਏਗਾ। ਤੇ ਫਿਰ ਹੌਲੀ ਹੌਲੀ ਜੋ ਵੀ ਸਬਜ਼ੀਆਂ ਸਾਡੀ ਬਣਦੀਆਂ, ਮੌਸਮ ਦੀ ਜੋ ਵੀ ਸਬਜ਼ੀ ਹੋਏਗੀ ਜਾਂ ਮੌਸਮ ਦਾ ਜੋ ਵੀ ਫਲ ਉਸ ਟਾਈਮ ਹੋਏਗਾ ਉਸ ਖੇਤਰ ਦੇ ਵਿੱਚ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ 'ਚ ਜਿਹੜਾ ਵੀ ਫਲ ਪੈਦਾ ਹੋਏਗਾ, ਜਿਹੜੀ ਵੀ ਸਬਜ਼ੀ ਪੈਦਾ ਹੋਏਗੀ, ਜਿਹੜੀ ਵੀ ਦਾਲ ਪੈਦਾ ਹੋਏਗੀ, ਉਸ ਜਿਹੜਾ ਵਿਸ਼ੇਸ਼ ਖੇਤਰ ਦੇ ਵਿੱਚ ਉਸ ਤਰ੍ਹਾਂ ਦੀ ਦਾਲਾਂ, ਸਬਜ਼ੀਆਂ, ਫਰੂਟ ਜਿਹੜੇ ਹੈਗੇ ਬੱਚੇ ਨੂੰ ਹੌਲੀ ਹੌਲੀ ਦੇਣਾ ਸ਼ੁਰੂ ਕਰਦੇ ਆ। ਤੇ ਉਹ ਜਿਹੜਾ ਨਾਰਮਲ ਡਾਈਟ ਦੇ ਬਾਅਦ ਦੇ ਵਿੱਚ ਜੋ ਅਡਲਟ ਦਾ ਫੂਡ ਹੈ, ਹੌਲੀ ਹੌਲੀ ਜਿਹੜਾ ਹੈਗਾ ਉਹਦੇ ਤੇ ਆ ਜਾਂਦਾ ਹੈ।
ਡਾਕਟਰ ਸਾਹਿਬ, ਇਸ ਦੇ ਬਾਵਜੂਦ ਇੱਕ ਮੈਂ ਐਜ਼ ਅ ਡਾਕਟਰ, ਮਤਲਬ ਤੁਹਾਡੇ ਨਾਲ ਤੁਸੀਂ ਡਾਕਟਰ ਗੱਲ ਕਰਾਂ, ਬਹੁਤ ਸਾਰੇ ਬੱਚੇ ਜਿਹੜੇ ਆ ਜੌਂਡਿਸ ਦਾ ਸ਼ਿਕਾਰ ਹੋ ਜਾਂਦੇ ਜੰਮਦੇ ਹੀ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਹੈਂਡੀਕੈਪਡ, ਇੱਕ ਲੱਤ ਪੀਲੀ, ਪੋਲੀਓ ਟਾਈਪ ਦੇ ਸ਼ਿਕਾਰ ਹੋ ਜਾਂਦੇ ਆ। ਫਿਰ ਇਹ ਕਿਤੇ ਨਾ ਕਿਤੇ ਇਹ ਜਿਹੜਾ ਪੌਸ਼ਟਿਕ ਆਹਾਰ ਦੀ ਕਮੀ ਹੁੰਦੀ ਹੈ ਜਾਂ ਕੁਛ ਨਾ ਕੁਛ ਇਹ ਮਾਂ ਦੇ ਪੇਟ ਦੇ ਵਿੱਚ ਹੀ ਉਹਨੂੰ ਇਹ ਕੁਛ ਨੁਕਸ ਹੋ ਜਾਂਦਾ?
ਨਹੀਂ, ਇਹ ਜਿਹੜੀ ਹੈਗੀ ਇਹ ਬਿਲਕੁਲ ਅਲੱਗ ਕੰਡੀਸ਼ਨ ਹੈ। ਇੱਕ ਜਿਹੜਾ ਜੌਂਡਿਸ ਹੋ ਜਾਂਦਾ, ਪੀਲੀਆ ਹੋ ਜਾਂਦਾ ਬੱਚੇ ਨੂੰ, ਕਿਉਂਕਿ ਬੱਚੇ ਦਾ ਜਿਹੜਾ ਲੀਵਰ ਹੈ ਉਹ ਹਲੇ ਪੂਰੀ ਤਰ੍ਹਾਂ ਮੈਚੁਰ ਨਹੀਂ ਹੋਇਆ ਹੁੰਦਾ। ਤੇ ਜਿਹੜਾ ਲੀਵਰ ਦਾ ਕੰਮ ਹੁੰਦਾ ਜਿਹੜੇ ਬਲੱਡ ਦੇ ਖੂਨ ਦੇ ਕਣ ਜਿਹੜੇ ਟੁੱਟਦੇ ਆ, ਉਹਨਾਂ ਨੂੰ ਜਿਹੜਾ ਬਾਹਰ ਕੱਢਣਾ ਵਾਪਸ, ਤਾਂ ਉਹ ਜਿਹੜਾ ਖੂਨ ਦੇ ਕਣ ਜਿਹਨੇ ਟੁੱਟਦੇ ਆ, ਉਸ ਢੰਗ ਨਾਲ ਲੀਵਰ ਦੀ ਸਮਰੱਥਾ ਨਹੀਂ ਹੁੰਦੀ ਉਹਨਾਂ ਨੂੰ ਸਾਫ਼ ਕਰਨ ਦੀ, ਤਾਂ ਕਰਕੇ ਉਹ ਪੀਲੀਆ ਬੱਚੇ ਨੂੰ ਹੋ ਜਾਂਦਾ। ਉਹ ਇੱਕ ਤਰ੍ਹਾਂ ਨਾਲ ਆਪਾਂ ਬਿਮਾਰੀ ਨਹੀਂ ਕਹਿ ਸਕਦੇ, ਫਿਜ਼ੀਓਲੋਜੀਕਲ ਕੰਡੀਸ਼ਨ ਹੀ ਕਹਿ ਸਕਦੇ ਹਾਂ। ਤੇ
ਉਹ ਜੰਮਦੇ ਆ ਲਗਭਗ ਅੱਜ ਕੱਲ 80, 85, 90% ਤੱਕ ਬੱਚਿਆਂ ਨੂੰ ਜੌਂਡਿਸ ਹੋ ਰਿਹਾ।
ਜੀ, ਉਹ ਡਾਟਾ ਤਾਂ ਮੈਂ ਖੈਰ ਮੈਂ ਨਹੀਂ ਜਾਣਦਾ ਕਿੰਨੇ ਨੂੰ ਹੋਏਗਾ, ਪਰ ਉਹ ਇੱਕ ਨਾਰਮਲ ਕੰਡੀਸ਼ਨ ਹੈ ਤੇ ਇੱਕ ਹੱਦ ਤੱਕ ਉਹ ਜੇ ਹੋਵੇ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ ਹੁੰਦੀ, ਪਰ ਇੱਕ ਹੱਦ ਤੋਂ ਵੱਧ ਜੇ ਵੱਧਦਾ ਤਾਂ ਉਹਨੂੰ ਜਿਹੜਾ ਹੈਗਾ ਜਿਹੜਾ ਰੱਖਿਆ ਜਾਂਦਾ ਜਾਂ ਧੁੱਪ ਦੇ ਵਿੱਚ ਰੱਖਿਆ ਜਾਂਦਾ, ਜਿਹਦੇ ਨਾਲ ਉਹਦਾ ਪੀਲੀਆ ਜਿਹੜਾ ਹੈ ਉਹ ਘਟ ਜਾਂਦਾ। ਦੂਜਾ ਪੋਲੀਓ ਦੀ ਤੁਸੀਂ ਗੱਲ ਕੀਤੀ ਤਾਂ ਉਹਦੀ ਜੋ ਇਮਿਊਨਾਈਜੇਸ਼ਨ ਹੈ, ਜੋ ਪੋਲੀਓ ਡ੍ਰੌਪਸ ਹੈ, ਹੁਣ ਤਾਂ ਭਾਰਤ ਦੇ ਵਿੱਚ ਤਾਂ ਆਪਾਂ ਕਰਤਾ ਹੈ, ਪਰ ਫਿਰ ਵੀ ਪੋਲੀਓ ਦੀ ਡ੍ਰੌਪਸ ਜਿਹੜੀ ਹੈ ਹਲੇ ਵੀ ਇਮਿਊਨਾਈਜੇਸ਼ਨ ਸ਼ਡਿਊਲ ਦਾ ਹਿੱਸਾ ਹੈ, ਤਾਂ ਪੋਲੀਓ ਦੀ ਡ੍ਰੌਪਸ ਜਿਹੜੀ ਹੈ ਉਹ ਬੱਚੇ ਨੂੰ ਪਿਆਈ ਜਾਂਦੀ ਹੈ।
ਮੈਡਮ, ਹੁਣ ਗੱਲ ਕਰਦੇ ਹਾਂ ਤੁਹਾਡੇ ਨਾਲ ਜਦੋਂ ਟੀਨੇਜਰਸ ਦੀ, ਕਿਉਂਕਿ ਚੌਥਾ ਇੱਕ ਉਹਦੇ ਵਿੱਚ ਸੀ ਵੀ ਟੀਨੇਜਰ ਜਦੋਂ ਆਪਾਂ ਕਹਿੰਦੇ 13 ਟੂ 19, ਜਦੋਂ 13 ਸਾਲ ਤੋਂ ਲੈ ਕੇ 19 ਸਾਲ ਤੱਕ ਦਾ ਬੱਚਾ ਹੁੰਦਾ ਹੈ, ਬਹੁਤ ਕੁਝ ਚੇਂਜਸ ਉਹਦੇ ਵਿੱਚ ਆਉਂਦੀਆਂ ਨੇ। ਉੱਥੇ ਆ ਕੇ ਕਿਹੋ ਜਿਹਾ ਆਹਾਰ ਬੱਚਿਆਂ ਨੂੰ ਦੇਵੇ, ਕਿਉਂਕਿ ਉਹਨੇ ਗਰੋਥ ਲੈਣੀ ਹੈ ਉਸ ਟਾਈਮ ਤੇ?
ਬਿਲਕੁਲ, ਤੁਹਾਡਾ ਕੁਐਸਚਨ ਬਹੁਤ ਅੱਛਾ ਲੱਗਿਆ ਮੈਨੂੰ। ਬੱਚੇ ਜਿਹੜੇ ਸਾਡੇ ਹੁਣ ਜਿਹੜੇ 13 ਸਾਲ ਦੇ ਬੱਚੇ ਤੇ 19 ਸਾਲ ਤੱਕ ਦੇ ਬੱਚੇ, ਜੇ ਇਸ ਟਾਈਮ ਤੇ ਪ੍ਰੋਪਰ ਪੋਸ਼ਣ ਨਹੀਂ ਲੈਣਗੇ ਤਾਂ ਉਹਨਾਂ ਦਾ ਅੱਗੇ ਦੇ ਅੱਗੇ ਦੇ ਜਿਹੜੇ ਵੀ ਹੈਲਥ ਇਸ਼ੂਜ਼ ਹੋਣੇ ਆ, ਉਹ ਵੱਧ ਸਕਦੇ।
ਖਾਸ ਕਰ ਲੜਕੀਆਂ ਦੀ ਗੱਲ ਕਰੀਏ।
ਲੜਕੀਆਂ ਨੂੰ ਅੱਜ ਕੱਲ ਕੀ ਹੈ ਕਿ ਬੱਚੇ ਜਿਹੜੇ ਇਸ ਟਾਈਮ ਤੇ ਨਾ, ਬੱਚਿਆਂ ਦਾ ਜਿਹੜਾ ਸਵਾਦ ਹੁੰਦਾ, ਉਹ ਬਹੁਤ ਚੇਂਜ ਹੁੰਦਾ ਹੈ, ਕਿਉਂਕਿ ਬੱਚੇ ਸ਼ਿਫਟ ਕਰਦੇ ਆ ਮਾਹਵਾਰੀ ਦੀ ਤਰਫ, ਕੁੜੀਆਂ ਸ਼ਿਫਟ ਕਰ ਜਾਂਦੀਆਂ, ਕਈਆਂ ਦੀ ਮਾਹਵਾਰੀ ਲੇਟ ਹੋ ਜਾਂਦੀ ਹੈ because ਉਹਨਾਂ ਨੂੰ ਪੋਸ਼ਣ ਪੂਰਾ ਨਹੀਂ ਮਿਲ ਰਿਹਾ ਹੁੰਦਾ। ਕਈ ਪੇਰੈਂਟਸ ਅਵੇਅਰ ਹੀ ਨਹੀਂ ਹੁੰਦੇ ਕਿੱਦਾਂ ਦੀ ਡਾਈਟ ਇਸ ਟਾਈਮ ਤੇ ਕੁੜੀਆਂ ਨੂੰ ਦੇਈਦੀ ਹੈ, ਤੇ ਜਦ ਉਹ ਐਂਟਰ ਕਰ ਰਹੀਆਂ ਹੁੰਦੀਆਂ, ਬੱਚਿਆਂ ਨੂੰ ਜ਼ਿਆਦਾਤਰ ਬਾਹਰ ਦੇ ਖਾਣ ਦਾ ਬੜਾ ਸ਼ੌਕ ਹੋ ਗਿਆ ਅੱਜ ਕੱਲ੍ਹ। ਬੱਚੇ ਸਾਰਾ ਦਿਨ ਟਿਊਸ਼ਨਸ ਤੇ ਐਕਟੀਵਿਟੀਜ਼ ਤੇ ਰਹਿੰਦੇ ਹੈ ਤੇ ਬਾਹਰ ਜੋ ਵੀ ਮਿਲਦਾ ਉਹ ਖਾ ਲੈਂਦੇ ਹੈ। ਬਟ ਮਾਵਾਂ ਨੂੰ ਇਸ ਟਾਈਮ ਤੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਹੈ ਕਿ ਬੱਚੇ ਦਾ ਕੈਲਸ਼ੀਅਮ ਲੈਵਲ, ਆਇਰਨ ਲੈਵਲ ਪੂਰਾ ਹੋਣਾ ਚਾਹੀਦਾ। ਜੇ ਬੱਚਾ ਤੁਹਾਡਾ ਮਾਹਵਾਰੀ ਦੀ ਤਰਫ ਜਾ ਰਿਹਾ, 12 ਤੋਂ 14 ਸਾਲ ਦੀ ਤਰਫ ਜਾ ਰਿਹਾ, ਹੁਣ ਮਾਹਵਾਰੀ ਵੀ ਕਈ ਵਾਰ ਐਦਾਂ ਹੁੰਦਾ ਪਹਿਲੇ ਹੋ ਜਾਂਦੀ ਹੈ ਤੇ ਬਾਅਦ ਵਿੱਚ ਖੂਨ ਦੀ ਕਮੀ ਦੇ ਕਾਰਨ ਰੁਕ ਜਾਂਦੀ ਕਈ ਕਈ ਸਾਲ, ਤੇ ਫਿਰ ਬੱਚਿਆਂ ਨੂੰ ਡਿਫਰੈਂਟ ਤਰ੍ਹਾਂ ਦੀ ਪ੍ਰੋਬਲਮਸ ਜਿਵੇਂ ਕਿ PCOD, hormone imbalance ਆ ਜਾਂਦਾ ਹੈ। ਮੇਰੇ ਕੋਲ ਕਾਫੀ ਕੁੜੀਆਂ ਆਉਂਦੀਆਂ 13, 14, 15
ਪੇਨ ਕਾਮਨ ਸਮੱਸਿਆ ਆ ਜਾਂਦੀ, ਪੇਨ ਵੀ, ਪੇਨ ਬਹੁਤ ਹੁੰਦੀ ਹੈ।
ਪੇਨ ਵੀ ਬਹੁਤ ਹੁੰਦੀ ਹੈ because flow ਬਰਾਬਰ ਨਹੀਂ ਰਹਿੰਦਾ, ਹਾਰਮੋਨਸ ਅਪਬੈਲੈਂਸ ਰਹਿੰਦੇ ਆ ਬੱਚਿਆਂ ਦੇ, ਤੇ ਜਿੰਨਾ ਵੀ ਜੰਕ ਫੂਡ ਹੁੰਦਾ, ਜਿੰਨਾ ਵੀ ਮੈਦਾ ਹੁੰਦਾ, ਉਹ ਡਾਈਜੈਸਟ ਉਸ ਟਾਈਮ ਤੇ ਬੱਚੇ ਅਵੇਅਰ ਨਹੀਂ ਹੁੰਦੇ ਕਿ ਸਾਨੂੰ ਹਲਕਾ ਭੋਜਨ ਕਰਨਾ ਚਾਹੀਦਾ ਹੈ। ਉਨ 4-5 ਦਿਨਾਂ 'ਚ ਮਾਵਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚੇ ਨੂੰ ਥੋੜਾ ਜਿਹਾ ਗਰਮ, ਥੋੜਾ ਜਿਹਾ ਹਲਕਾ ਭੋਜਨ ਦੇਣ, ਨਾ ਕਿ ਬਾਹਰ ਦਾ ਕੋਈ ਪੈਕਡ ਖਾਣਾ ਦੇਣ।
ਇੱਕ ਇਹ ਤਾਂ ਜਿਹੜਾ ਸੀ ਥੀਮ ਦੇ ਨਾਲ ਰਿਲੇਟਡ ਸੀਗੇ। ਇੱਕ ਮੈਂ ਤੁਹਾਡੇ ਨਾਲ ਗੱਲ ਕਰਾਂ ਵੀ ਬਹੁਤ ਸਾਰੇ ਬੱਚੇ ਅੱਜ ਕੱਲ੍ਹ ਕਿਉਂਕਿ ਥੋੜੇ ਜਿਹੇ ਨਾ ਹੈਲਥ ਕੌਨਸ਼ੀਅਸ ਤਾਂ ਹੋ ਗਏ। ਜਿਮ ਇਸ ਗੱਲ ਦੀ ਨਿਸ਼ਾਨੀ ਹੈ, ਜਿਮ ਦੇ ਵਿੱਚ ਬੱਚੇ ਬਹੁਤ ਜਾ ਰਹੇ ਹੈ, ਲੇਕਿਨ ਜਿਮ ਦੇ ਵਿੱਚ ਜਾ ਕੇ ਕਈ ਬੱਚੇ ਡੱਬਿਆਂ ਦੇ ਡੱਬੇ ਪ੍ਰੋਟੀਨ ਖਤਮ ਕਰ ਦਿੰਦੇ ਆ। ਉਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਕੁਐਸਚਨ ਹੈ। ਦੇਖੇ, ਇਹ ਨਾ ਬਿਲਕੁਲ ਦੇਖੋ, ਜਿਮ ਜਾਣਾ ਅੱਧੀ ਨੌਲੇਜ ਹੈ ਪਹਿਲੀ ਗੱਲ, ਠੀਕ ਹੈ। ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਜਿਮ ਤੁਸੀਂ ਬਾਅਦ ਵਿੱਚ ਜਾਓ ਜਦ ਤੁਸੀਂ ਮਸਲ ਬਿਲਡ ਕਰਨਾ ਹੁੰਦਾ ਹੈ, ਆਪਣੇ ਸਰੀਰ ਦੀ ਤਾਕਤ ਵਧਾਣੀ ਹੁੰਦੀ ਹੈ। ਜੇ ਬੱਚੇ ਦਾ ਭਾਰ ਜ਼ਿਆਦਾ ਹੈ, ਪਹਿਲਾਂ ਉਹ ਘਰੋਂ ਸਟਾਰਟ ਕਰੇ, ਆਪਣੀ ਡਾਈਟ ਬੈਲੈਂਸ ਕਰੇ, ਫਿਰ ਉਹ ਨਾਲ ਨਾਲ ਜਿਮ ਜਾਏ ਜਾਂ ਕੋਈ ਐਕਟੀਵਿਟੀ ਕਰੇ। ਪਰ ਬੱਚਿਆਂ ਵਾਸਤੇ ਮੈਂ ਸੁਜੈਸਟ ਕਰਾਂਗੀ ਕਿ ਤੁਸੀਂ ਬੱਚੇ ਨੂੰ ਐਕਟੀਵਿਟੀ ਤੇ ਪਾਓ, ਨਾ ਕਿ ਜਿਮ ਤੇ। ਅੱਜ ਕੱਲ੍ਹ ਬਹੁਤ ਟ੍ਰੈਂਡ ਹੋ ਗਿਆ, ਜਿਮ ਵਾਲਿਆਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ, ਪ੍ਰੋਟੀਨ ਵਾਲਿਆਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ, ਪਰ ਬੱਚੇ ਦਾ ਲੀਵਰ, ਕਿਡਨੀ ਡੈਮੇਜ ਹੋ ਸਕਦਾ ਹੈ। ਤੁਸੀਂ ਮੇਕ ਸ਼ੋਰ ਕਿ ਤੁਸੀਂ ਬੱਚੇ ਨੂੰ ਪ੍ਰੋਟੀਨ ਪ੍ਰੋਟੀਨ ਕਰਕੇ ਮੈਂ ਤਾਂ ਹਰ ਕਿਸੇ ਨੂੰ ਕਹਿੰਦੀ ਆ, ਬੱਚੇ ਨੂੰ ਕੋਈ ਭਰਮ ਨਾ ਫੈਲਾਓ ਇਸ ਚੀਜ਼ ਦਾ।
ਇਹ ਵੀ ਟੈਸਟ ਹੁੰਦੇ ਆ, ਪ੍ਰੋਟੀਨ ਕਿੰਨਾ ਹੈ ਬਾਡੀ ਦੇ ਵਿੱਚ, ਕੀ ਕੈਲਸ਼ੀਅਮ?
ਟੈਸਟ ਹੁੰਦੇ ਆ ਤੇ ਨਾਰਮਲ ਜਿਹੜਾ ਬੱਚਾ ਗਰੋ ਕਰ ਰਿਹਾ, ਉਹਦਾ ਪ੍ਰੋਟੀਨ ਘਰੋਂ ਪੂਰਾ ਹੋ ਜਾਂਦਾ ਹੈ। ਅਸੀਂ ਪਹਿਲੇ ਵੀ ਅਸੀਂ ਖਾਂਦੇ ਹੀ ਸੀ, ਜਿਹੜੇ ਖੇਤਾਂ ਤੇ ਕੰਮ ਕਰਦੇ ਆ ਉਹ ਵੀ ਕੰਮ ਕਰਦੇ ਹੀ ਸੀ, ਉਹਨਾਂ ਦੇ ਹੱਥ ਕਿੰਨੇ ਸਟਰੋਂਗ ਹੁੰਦੇ ਸੀ, ਬਾਡੀ ਕਿੰਨੀ ਸਟਰੋਂਗ ਹੁੰਦੀ ਸੀ, ਲੋੜ ਨਹੀਂ ਪੈਂਦੀ ਸੀ ਪ੍ਰੋਟੀਨ ਦੇ ਡੱਬਿਆਂ ਦੀ। ਪਰ ਹੁਣ ਕਿਉਂ ਪੈਂਦੀ? ਹੁਣ ਬਿਜ਼ਨਸ ਚੱਲ ਪਏ ਨੇ, ਉਹਨਾਂ ਨੇ ਵੀ ਕਮਾਉਣਾ ਹੈ ਤੇ ਉਹ ਵੀ ਭਰਮ ਫੈਲਾ ਰਹੇ।
ਆਯੁਰਵੈਦਿਕ ਡਾਕਟਰ ਕੀ ਕਹਿੰਦੇ ਨੇ ਇਸ ਬਾਰੇ ਜੀ, ਵੀ ਇਹ ਜਿਹੜਾ ਜਿਮ ਦੇ ਵਿੱਚ ਐਕਸਟਰਾ, ਮੈਂ ਉਹ ਨਹੀਂ ਕਹਿ ਰਿਹਾ ਜਿਮ ਜਾਣਾ ਬਹੁਤ ਵਧੀਆ ਗੱਲ ਹੈ, ਲੇਕਿਨ ਉੱਥੇ ਜਾ ਕੇ ਮਤਲਬ ਕਹਿੰਦੇ ਨੇ ਵੀ ਲੋੜ ਤੋਂ ਵੱਧ ਪ੍ਰੋਟੀਨ ਖਾਣੇ।
ਮੇਰੇ ਮਨ 'ਚ ਜਦੋਂ ਤੁਸੀਂ ਗੱਲ ਕਰ ਰਹੇ ਸੀ, ਸਾਰੀ ਗੱਲਾਂ ਚੱਲ ਰਹੀਆਂ ਸੀਗੀਆਂ, ਤਾਂ ਜੋ ਅਰੋੜਾ ਜੀ ਨੇ ਦੱਸਿਆ ਕਿ ਮੈਂ ਬਿਲਕੁਲ ਇਹ ਕਹਾਂਗਾ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਆ, ਪਰ ਜਿਹੜੇ ਪ੍ਰੋਟੀਨ ਦੇ ਡੱਬੇ ਆ ਜਿਹੜੇ ਬੱਚੇ ਖਾਂਦੇ, ਉਹ ਬਿਲਕੁਲ ਬੰਦ ਹੋਣੇ ਚਾਹੀਦੇ ਆ। ਉਹਦਾ ਕਾਰਨ ਇਹ ਦੱਸਦਾ ਮੈਂ ਇਹ ਨਹੀਂ ਕਹਿੰਦਾ ਕਿ ਸਾਰੀ ਕੰਪਨੀਆਂ ਜਿਹੜੀਆਂ ਉਹ ਖਰਾਬ ਬਣਾਉਂਦੀਆਂ, ਪਰ ਕੁਝ ਕੰਪਨੀਆਂ ਖਰਾਬ ਬਣਾਉਂਦੀਆਂ, ਕੁਝ ਸਹੀ ਵੀ ਬਣਾਉਂਦੀਆਂ ਹੋਣੀਆਂ, ਪਰ ਉਹ ਸਾਨੂੰ ਪਤਾ ਨਹੀਂ ਲੱਗਦਾ ਕੁਆਲਿਟੀ ਦਾ ਕਿ ਉਹ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਹੈ। ਇਸ ਕਰਕੇ ਕਿਉਂਕਿ ਪ੍ਰੋਟੀਨ ਦੀ ਜੋ ਜ਼ਰੂਰਤ ਹੈ ਉਹ ਆਪਣੇ ਘਰ ਚੋਂ ਹੀ, ਇਸ ਤਰ੍ਹਾਂ ਕਿ ਅਸ਼ਵਗੰਧਾ ਅਸੀਂ ਖਾਂਦੇ ਹਾਂ, ਸ਼ਤਾਵਰੀ ਅਸੀਂ ਖਾਂਦੇ ਹਾਂ, ਛੁਹਾਰੇ ਅਸੀਂ ਖਾਂਦੇ ਹਾਂ, ਮਖਾਣਾ ਅਸੀਂ ਖਾਂਦੇ ਹਾਂ, ਜਿਹੜੇ ਨਾਨ ਵੈਜ ਹੈ ਅੰਡਾ ਉਹ ਖਾਂਦੇ ਹਾਂ, ਪਨੀਰ ਅਸੀਂ ਖਾਂਦੇ ਹਾਂ, ਸੋਇਆਬੀਨ ਹੈ, ਹੋਰ ਦਾਲਾਂ ਅਸੀਂ ਖਾਂਦੇ ਹਾਂ ਜਿਨ੍ਹਾਂ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਉਹ ਜਿਹੜੇ ਡਾਈਟ ਹੈ ਉਹਨਾਂ 'ਚ ਕਿਉਂਕਿ ਕੋਈ ਮਿਲਾਵਟ ਨਹੀਂ ਹੈ, ਤਾਂ ਉਸ ਤਰ੍ਹਾਂ ਦਾ ਜਿਹੜਾ ਭੋਜਨ ਹੈ ਉਹ ਬੱਚਿਆਂ ਨੂੰ ਆਪਣੇ ਭੋਜਨ ਆਹਾਰ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਤੇ ਦੂਜੀ ਗੱਲ ਜਿਹੜਾ ਹੈਗਾ, ਇੱਕ ਭੋਜਨ ਖਾਣਾ ਹੀ ਜ਼ਰੂਰੀ ਨਹੀਂ ਹੈ ਕਿ ਭੋਜਨ ਖਾ ਹੀ ਲਿਆ, ਉਹਦਾ ਹਜ਼ਮ ਹੋਣਾ ਵੀ ਜ਼ਰੂਰੀ ਹੈ।
ਜੀ ਜੀ
ਤਾਂ ਬੱਚਿਆਂ ਦਾ ਜਾਂ ਕਿਸੇ ਦੇ ਵੀ ਆਪਾਂ ਗੱਲ ਕਰੀਏ ਤਾਂ ਪੇਟ ਜਿਹੜਾ ਹੈ ਉਹ ਬਿਲਕੁਲ ਤੰਦਰੁਸਤ ਰਹਿਣਾ ਚਾਹੀਦਾ ਹੈ। ਆਯੁਰਵੇਦ ਦੇ ਵਿੱਚ ਇੱਕ ਸ਼ਲੋਕ ਹੈ, ਰੋਗਾ ਸਰਵੇ ਅਪੀ ਮੰਦੇ ਅਗਨੋ ਸੁਤਰਾਮ ਰੁਜਾਣਈ ਅਜੀਰਨਾ ਮਲਿਨਸ ਜਾਂਤੇ ਮਲ ਸੰਚੈਤ, ਕਿ ਜਿਹੜਾ ਪੇਟ ਹੈ ਨਾ, ਸਾਰੇ ਰੋਗਾਂ ਦੀ ਜਿਹੜੀ ਉਤਪਤੀ ਹੈ ਉੱਥੋਂ ਹੋ ਰਹੀ ਹੈ। ਤਾਂ ਬੱਚੇ ਵੀ ਹੈ, ਬਜ਼ੁਰਗ ਹੈ, ਮਾਤਾਵਾਂ ਹੈ, ਭੈਣਾਂ ਹੈ, ਜੋ ਵੀ ਹੈ, ਆਪਣਾ ਪੇਟ ਜਿਹੜਾ ਹੈਗਾ ਉਹ ਸਾਫ਼ ਹੋਣਾ ਚਾਹੀਦਾ, ਭੁੱਖ ਠੀਕ ਲੱਗਣੀ ਚਾਹੀਦੀ ਹੈ, ਤਾਂ ਤੁਹਾਡਾ ਜਿਹੜਾ ਕੁਝ ਖਾਓਗੇ ਉਹ ਹਜ਼ਮ ਹੋਏਗਾ ਠੀਕ ਢੰਗ ਨਾਲ, ਉਹ ਸਰੀਰ ਦੇ ਵਿੱਚ ਆਹਾਰ ਰਸ ਆਯੁਰਵੇਦ 'ਚ ਆਪਾਂ ਕਹਿੰਦੇ ਆ ਉਹ ਜਾਏਗਾ, ਉਹ ਜਿਹੜੀ ਧਾਤੂ ਹੈ, ਜਿਹੜੇ ਸਰੀਰ ਦੇ ਟਿਸ਼ੂ ਹੈ ਉਹਨਾਂ ਦਾ ਪੋਸ਼ਣ ਕਰੇਗਾ। ਤਾਂ ਉਹ ਸਾਰਿਆਂ ਵਾਸਤੇ ਜਿਹੜਾ ਲਾਗੂ ਹੁੰਦਾ ਹੈ ਇਹ ਚੀਜ਼।
ਹੁਣ ਇਹ ਚਾਰ ਚੀਜ਼ਾਂ ਦੇ ਨਾਲ ਨਾਲ ਇਹ ਚੀਜ਼ਾਂ ਲਈਆਂ। ਮੈਂ ਡਾਕਟਰ ਸਾਹਿਬ ਇਹ ਗੱਲ ਕਰਨੀ ਹੈ ਹਲੇ ਤੁਹਾਡੇ ਨਾਲ ਬਜ਼ੁਰਗਾਂ ਦੀ ਵੀ, ਇਹ ਮੈਂ ਯੂਥ ਦੀ ਲਈ, ਲੇਕਿਨ ਮੈਂ ਮੈਡਮ ਅਰੋੜਾ ਮੈਂ ਇੱਕ ਗੱਲ ਕਰਾਂਗਾ ਤੁਹਾਡੇ ਨਾਲ ਵੀ ਫਿਰ ਜਦੋਂ ਆਪਾਂ ਕਹਿੰਦੇ ਤੁਸੀਂ ਕਿਹਾ ਵੀ ਅੱਜ ਕੱਲ੍ਹ ਲੇਡੀਜ਼ ਬੜੀਆਂ ਅਵੇਅਰ ਹੋ ਗਈਆਂ ਪਹਿਲੇ ਵੀ, ਔਰ ਡਾਕਟਰ ਵੀ ਅਵੇਅਰ ਹੈ। ਡਾਕਟਰ ਤਾਂ ਲਿਖ ਦੇਣਗੇ ਵੀ ਤੁਸੀਂ ਅਲਟਰਾਸਾਊਂਡ ਕਰਾਓ, ਤੁਸੀਂ ਆ ਟੈਸਟ ਕਰਾਓ, ਸਾਰਾ ਕੁਝ ਹੈ, ਉਹ ਪ੍ਰੋਫੈਸ਼ਨਲਿਜ਼ਮ ਵੀ ਹੈਗੀ ਹੈ, ਹੁਣ ਅਵੇਅਰਨੈਸ ਵੀ ਸੀ, ਮੈਂ ਮੰਨਦਾ ਵੀ ਉਸ ਲੈਵਲ ਤੱਕ ਹੈਗੀ ਹੈ। ਖਾਣ ਪੀਣ ਦੇ ਲੈਵਲ 'ਚ ਅਸੀਂ ਅਵੇਅਰ ਕਿੱਥੇ ਤੱਕ ਹੈਗੇ, ਕਿਉਂ ਨਹੀਂ ਅਵੇਅਰ ਕਰਦੇ? ਦੇਖੋ ਫਿਰ ਉਹੀ ਗੱਲ ਆ ਜਾਂਦੀ ਹੈ, ਜੰਕ ਫੂਡ। ਜੰਕ ਫੂਡ ਬੜਾ ਕਾਮਨ ਫੂਡ ਹੋ ਗਿਆ। ਰੋਟੀ ਮਿਲੇ ਨਾ ਮਿਲੇ, ਬਰਗਰ ਜ਼ਰੂਰ ਖਾਣਾ ਹੈ ਅਸੀਂ, ਪੀਜ਼ਾ ਜ਼ਰੂਰ ਖਾਣਾ ਹੈ ਅਸੀਂ ਜਾ ਕੇ ਟਿੱਕੀ, ਭੱਲੇ, ਗੋਲ ਗੱਪੇ, ਇਹ ਚੀਜ਼ਾਂ ਜ਼ਰੂਰ ਖਾਣੀਆਂ ਨੇ। ਫਿਰ ਇਹ ਜੰਕ ਫੂਡ ਲਈ ਅਵੇਅਰ ਕਿਉਂ ਨਹੀਂ ਹੋ ਰਹੇ?
ਉਹੀ ਮੈਂ ਕਹਿ ਰਹੀ ਹਾਂ ਨਾ, ਸਹੂਲੀਅਤ, ਇਨਸਾਨ ਆਪਣੀ ਸਹੂਲੀਅਤ ਢੂੰਡਦਾ ਹੈ। ਠੀਕ ਹੈ, ਜਿਵੇਂ ਜਿਹਨੂੰ ਸਹੂਲੀਅਤ ਮਿਲ ਜਾਏ, ਉਹਦੇ ਵਾਸਤੇ ਉਹ ਚੀਜ਼ ਈਜ਼ੀ। ਜਿਵੇਂ ਤੁਸੀਂ ਪਹਿਲੇ ਕੁਐਸਚਨ ਕੀਤਾ ਕਿ ਬੱਚੇ ਜਿਮ ਜਾਣਾ ਪਸੰਦ ਕਰਦੇ, ਬੱਚੇ ਬਾਹਰ ਐਕਟੀਵਿਟੀ ਕਰਨਾ ਕਿਉਂ ਨਹੀਂ ਪਸੰਦ ਕਰਦੇ? ਕਿਉਂਕਿ ਜਿਮ ਵਿੱਚ ਏਸੀ ਹੈਗਾ, ਜਿਮ ਵਿੱਚ ਫੈਂਸੀ ਬਣ ਕੇ ਜਾ ਸਕਦੇ ਹਾਂ ਅਸੀਂ, ਹੈ ਨਾ? ਬਾਹਰ ਤੁਸੀਂ ਪਸੀਨਾ ਬਹਾਓ, ਕ੍ਰਿਕਟ ਖੇਲੋ ਜਾਂ ਫੁੱਟਬਾਲ ਖੇਲੋ, ਉਹ ਜ਼ਿਆਦਾ ਮਹੱਤਵਪੂਰਨ ਹੈ ਇਸ ਟਾਈਮ ਦੇ ਬੱਚਿਆਂ ਵਾਸਤੇ। ਤੇ
ਜੇ ਜਿਮ ਜਾਣਾ ਮੈਡਮ, ਸਭ ਤੋਂ ਪਹਿਲੀ ਗੱਲ ਤਾਂ ਮੈਂ ਸਮਝਦਾ ਅੱਜ ਇੱਕ ਸਟੇਟਸ ਸਿੰਬਲ ਬਣ ਗਿਆ।
ਬਿਲਕੁਲ ਤੁਸੀਂ ਸਹੀ ਕਿਹਾ।
ਸਟੇਟਸ ਸਿੰਬਲ ਬਣ ਗਿਆ ਵੀ ਮੈਂ ਜਿਮ ਜੁਆਇਨ ਕੀਤਾ ਹੋਇਆ, ਮੈਂ ਜਿਮ ਜਾਣਾ, ਉੱਥੇ ਚਾਹੇ ਸਵਾਹ ਕੇ ਜੋ ਵੀ ਅੰਦਰ ਜਾਂਦਾ ਹੈ ਖਾਓ ਤੇ ਉਹ
ਕੋਈ ਬਸ ਤੁਸੀਂ ਈਅਰਲੀ ਫੀਸ ਭਰਦੇ ਆ ਤੇ ਤੁਸੀਂ ਕਾਊਂਟ ਕਰਿਓ ਮਹੀਨੇ ਵਿੱਚ ਕਿੰਨੇ ਦਿਨ ਤੁਸੀਂ ਜਾਂਦੇ ਆ। ਇਹ ਵੀ ਹੁੰਦਾ ਹੈ ਨਾ। ਤੇ ਨਾਲੋਂ ਨਾਲ ਤੁਹਾਡਾ ਕੁਐਸਚਨ ਸੀ ਕਿ ਸਹੂਲੀਅਤ ਕਿਉਂ ਲੋਕੀ ਜੰਕ ਫੂਡ ਖਾਂਦੇ ਆ, ਹੈ ਨਾ? ਜੰਕ ਫੂਡ ਕੁਇਕ ਮਿਲਦਾ ਹੈ, ਰੈਡੀਮੇਡ ਮਿਲਦਾ ਹੈ, ਟਾਈਮ ਹੈ ਨਹੀਂ, ਕੋਈ ਟਾਈਮ ਇੰਨਾ ਕਿਚਨ ਵਿੱਚ ਸਪੈਂਡ ਨਹੀਂ ਕਰਨਾ ਚਾਹੁੰਦਾ। ਜਿਵੇਂ ਕਿ ਵਰਕਿੰਗ ਮਦਰਸ ਹੈਗੀਆਂ ਜਾਂ ਮੈਂ ਵੀ ਵਰਕਿੰਗ ਆ ਜਾਂ ਕੋਈ। ਹੁਣ ਪਹਿਲੇ ਕੀ ਹੁੰਦਾ ਸੀ, ਮਦਰਸ ਟਾਈਮ ਸਪੈਂਡ ਕਰਦੀਆਂ ਸੀ ਕਿਚਨ ਵਿੱਚ, ਘੰਟਾ ਘੰਟਾ, ਦੋ ਦੋ ਘੰਟਾ ਲੱਗ ਕੇ ਖਾਣਾ ਬਣਾਉਂਦੀਆਂ ਸਨ। ਹੁਣ ਮਾਵਾਂ ਕੀ ਕਹਿੰਦੀਆਂ, ਤੁਸੀਂ ਸੈਂਡਵਿਚ, ਤੁਸੀਂ ਬ੍ਰੈਡ ਲੈ ਲਓ, ਤੁਸੀਂ ਡਿਪ ਤਿਆਰ ਡਿਪ ਹੁੰਦੀ ਘਰ ਵਿੱਚ, ਉਹ ਤੁਸੀਂ ਬੱਚਿਆਂ ਨੂੰ ਦੇ ਦਿੰਦੇ ਹੋ। ਤੇ ਬੱਚੇ ਦਾ ਪ੍ਰੋਟੀਨ ਪੋਸ਼ਣ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਘਰੋਂ ਪੂਰਾ ਹੋਣਾ ਚਾਹੀਦਾ, ਉਹ ਕਿੱਦਾਂ ਹੋਏਗਾ ਜੇ ਤੁਸੀਂ ਘਰ ਵਿੱਚ ਪ੍ਰੋਪਰ ਅੰਡਾ, ਸਬਜ਼ੀ, ਦਾਲ ਇਹ ਸਭ ਨਹੀਂ ਬਣਾਓਗੇ ਤਾਂ?
Facebook ਇਹ ਡਾਕਟਰ ਬਹੁਤ ਆ ਗਏ ਡਾਕਟਰ ਸਾਹਿਬ।
Facebook ਹੋਣ ਤੋਂ ਪਹਿਲੇ ਵੀ ਜਿਹੜਾ ਹੈਗਾ ਸੀ, ਇੱਕ ਆਮ ਆਮ ਗੱਲ ਕਰਦੇ ਹਾਂ ਕਿ ਭਾਰਤ ਵਿੱਚ ਹਰ ਬੰਦਾ ਡਾਕਟਰ ਹੈ। ਤੁਸੀਂ ਕਿਸੇ ਨੂੰ ਕੁਝ ਪੁੱਛੋਗੇ, ਤੁਹਾਨੂੰ ਇਲਾਜ ਦੱਸ ਦੇਗਾ ਉਸ ਚੀਜ਼ ਦਾ। ਤਾਂ ਉਹਨਾਂ ਚੀਜ਼ਾਂ ਤੇ ਨਹੀਂ ਜਾਣਾ ਚਾਹੀਦਾ। ਜੋ ਵੀ ਤੁਸੀਂ ਆਹਾਰ ਦੀ ਗੱਲ ਕਰਨੀ ਹੈ ਤਾਂ ਡਾਈਟੀਸ਼ੀਅਨ, ਬਿਮਾਰੀ ਦੀ ਗੱਲ ਕਰਨੀ ਹੈ, ਸਿਹਤਮੰਦ ਰਹਿਣ ਦੀ ਹੋਣ ਦੀ ਜ਼ਰੂਰਤ ਕਰਨੀ ਹੈ ਤਾਂ ਬਿਲਕੁਲ ਅੱਜ ਕੱਲ੍ਹ ਬਿਲਕੁਲ ਕਮੀ ਨਹੀਂ ਹੈ ਕੋਈ ਸਿਹਤ ਸੁਵਿਧਾਵਾਂ ਦੀ ਜਾਂ ਡਾਈਟੀਸ਼ੀਅਨ ਦੀ ਜਾਂ ਕਿਸੇ ਦੀ। ਤੁਹਾਡੇ ਆਸੇ-ਪਾਸੇ ਕੋਈ ਨਾ ਕੋਈ ਸਰਕਾਰੀ ਖੇਤਰ ਦੇ ਵਿੱਚ, ਪ੍ਰਾਈਵੇਟ ਖੇਤਰ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਤਾਂ ਜੇ ਇਸ ਤਰ੍ਹਾਂ ਦੀ ਕੋਈ ਗੱਲ ਕਰਨੀ ਹੈ ਤਾਂ ਉਸਦੇ ਮਾਹਿਰ ਨਾਲ ਗੱਲ ਕਰੋ।
ਇਹ ਚੀਜ਼ਾਂ ਤੋਂ ਅਵੇਅਰ ਹੋ ਸਕੀਏ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਆਪਣੇ ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇ ਅਸੀਂ ਜਿੱਦਾਂ ਅਸੀਂ ਫਾਸਟ ਫੂਡ ਦੀ ਗੱਲ ਕੀਤੀ, ਉਹਦੇ ਨਾਮ 'ਚ ਉਹਦਾ ਜਿਹੜਾ ਨਾ ਦੱਸਿਆ ਕਿ ਫਾਸਟ, ਉਹਦਾ ਫਾਸਟ ਰੱਖਣਾ ਤੁਸੀਂ। ਫਾਸਟ ਫੂਡ ਤਾਂ ਖਾਣਾ ਹੀ ਖਾਣਾ ਨਹੀਂ ਹੈ, ਹੈ ਨਾ? ਉਹ ਫਾਸਟ ਰੱਖੋ, ਫਾਸਟ ਰੱਖਣ ਵਾਸਤੇ, ਉਹਨੂੰ ਖਾਣ ਵਾਸਤੇ ਨਹੀਂ ਹੈਗਾ ਉਹ।
ਜੀ ਜੀ
ਤਾਂ ਜੋ ਵੀ ਸਾਡੇ ਘਰ 'ਚ ਬਣਦਾ, ਬਾਕੀ ਜਿਹੜੀ ਮਾਤਾਵਾਂ ਭੈਣਾਂ ਜਿਨ੍ਹਾਂ ਦਾ ਥੀਮ ਹੈ ਐਤਕੀ, ਉਹਨਾਂ ਵਾਸਤੇ ਇੱਕ ਸਲਾਹ ਹੈ ਕਿ ਘਰ 'ਚ ਜੋ ਵੀ ਦਾਲ ਸਬਜ਼ੀ ਬਣਦੀ ਹੈ, ਉਹਦੇ 'ਚ ਇੱਕ ਇੱਕ ਗਲਾਸ ਪਾਣੀ ਦਾ ਫਾਲਤੂ ਪਾ ਲਓ ਜਦੋਂ ਉਹਨੂੰ ਬਣਾਉਂਦੇ ਆ। ਜਦੋਂ ਬਣ ਜਾਵੇ ਤਾਂ ਉਹ ਪਾਣੀ ਦਾ ਗਲਾਸ ਕੱਢ ਕੇ ਪੀ ਲਓ। ਉਹਦੇ ਨਾਲ ਤੁਹਾਡਾ ਜਿਹੜਾ ਨਿਊਟ੍ਰੀਸ਼ਨ ਹੈ ਉਹ ਕਾਫੀ ਜ਼ਿਆਦਾ ਪੂਰਾ ਹੋ ਜਾਏਗਾ। ਜਿੱਦਾਂ ਦੂਜੀ ਗੱਲ, ਜਿਹੜੀ ਤੇਲ ਦੀ ਮਾਤਰਾ ਹੈ ਉਹ 10% ਘੱਟ ਕਰੀਏ, ਜਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੈ, ਤੇ ਜੋ ਵੀ ਸਰਕਾਰ ਦੇ ਇਹਦੇ ਬਾਰੇ ਦਿਸ਼ਾ ਨਿਰਦੇਸ਼ ਆਉਂਦੇ ਨੇ, ਆਪਣੇ ਨਾਲ ਦੀ ਸਿਹਤ ਸੁਵਿਧਾਵਾਂ ਕੋਲ ਜਾ ਕੇ, ਡਾਕਟਰ ਕੋਲ ਜਾ ਕੇ ਉਹਦੇ ਬਾਰੇ ਪੁੱਛੋ, ਪਤਾ ਕਰੋ ਤੇ ਉਹ ਜਿਹੜਾ ਅਪਣਾਓ।
ਦੋਸਤੋ, ਸਰੀਰ ਤੁਹਾਡਾ ਹੈ, ਸੰਭਾਲਣਾ ਤੁਸੀਂ ਆਪ ਹੈ। ਸੰਭਾਲ ਤਾਂ ਹੀ ਹੋਏਗੀ ਜੇ ਡਾਕਟਰ ਨੇ ਜੋ ਰਾਏ ਦਿੱਤੀ ਹੈ, ਕਿਸ ਤਰ੍ਹਾਂ ਦਾ ਖਾਣ ਪੀਣ ਰੱਖੀਏ, ਸੰਭਲ ਤਾਂ ਹੀ ਸਕਦੀ ਹੈ। ਨਹੀਂ ਤਾਂ ਅੱਜ ਬਿਮਾਰੀਆਂ ਤਾਂ ਚਾਰੋਂ ਪਾਸੇ ਹੱਥ ਫੈਲਾ ਖੜੀਆਂ ਨੇ, ਤੁਸੀਂ ਮਾੜੀ ਜਿਹੀ ਗਲਤੀ ਕਰੋ ਤੇ ਬਿਮਾਰੀ ਤੁਹਾਨੂੰ ਚਿੰਬੜ ਜਾਏਗੀ। ਅਸੀਂ ਇਹਨਾਂ ਬਿਮਾਰੀਆਂ ਤੋਂ ਬਚਣਾ ਹੈ, ਪੋਸ਼ਣ ਆਹਾਰ ਲੈਣਾ ਹੈ। ਬਹੁਤ ਕੁਝ ਸਾਨੂੰ ਜਿਹੜਾ ਹੈ ਉਹ ਮੀਡੀਆ ਦੱਸ ਰਿਹਾ ਅੱਜ ਕੱਲ੍ਹ ਕਿ ਪੋਸ਼ਣ ਆਹਾਰ ਕਿਸ ਤਰ੍ਹਾਂ ਦਾ ਲੈਣਾ। ਬਹੁਤ ਕੁਝ ਡਾਕਟਰ ਰਾਜੀਵ ਮਹਿਤਾ ਤੇ ਨੇਹਾ ਅਰੋੜਾ ਵਰਗੇ ਵੀ ਦੱਸਦੇ ਨੇ ਵੀ ਕੀ ਖਾਣਾ ਹੈ, ਕਿਸ ਤਰ੍ਹਾਂ ਦੀਆਂ ਚੀਜ਼ਾਂ ਲੈਣੀਆਂ। ਇਹਨਾਂ ਦੇ ਉੱਤੇ ਭਰੋਸਾ ਕਰੋ। ਬੇਭਰੋਸੀਆਂ ਖਾਸ ਕਰ Facebook ਜਾਂ ਡਾਕਟਰਾਂ ਦੇ ਉੱਤੇ ਕਮ ਸੇ ਕਮ ਉਹਨਾਂ ਤੇ ਯਕੀਨ ਨਾ ਕਰੋ ਜਿਹੜੇ ਡਾਕਟਰ ਨਹੀਂ ਨੇ। ਡਾਕਟਰ ਮਹਿਤਾ ਤੇ ਡਾਕਟਰ ਅਰੋੜਾ, ਨੇਹਾ ਅਰੋੜਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ ਲੈਂਦੇ ਹਾਂ ਆਗਿਆ। ਆਗਿਆ ਲੈਣ ਤੋਂ ਪਹਿਲਾਂ ਦੱਸਦੇ ਹਾਂ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਹੋ, ਦੇਖਦੇ ਹੋ, ਬਹੁਤ ਸਾਰੇ ਤੁਸੀਂ ਸਾਨੂੰ ਖੱਤ ਵੀ ਲਿਖਦੇ ਹੋ, ਬਹੁਤ ਸਾਨੂੰ ਮੈਸੇਜ ਵੀ ਕਰਦੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ ਇਸ ਪ੍ਰੋਗਰਾਮ ਦੇ ਨਾਲ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਦੇ ਉੱਤੇ ਇੱਕ ਨਵੀਂ ਚਰਚਾ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਆਗਿਆ, ਨਮਸਕਾਰ।